ਪੰਜਾਬ ਦੀ ਸਿਆਸਤ ਹੈ ਇਸ ਦੌਰਾਨ ਕਾਫੀ ਭਖਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਕਿ ਹੁਣ ਪਵਨ ਟੀਨੂ ਇੱਥੇ ਅਕਾਲੀ ਦਲ ਛੱਡ ਕੇ ਆਪ ਦੇ ਵਿੱਚ ਜੁਆਇਨ ਕਰ ਚੁੱਕੇ ਨੇ, ਆਮ ਆਦਮੀ ਪਾਰਟੀ ਦੇ ਵਿੱਚ ਜਾ ਚੁੱਕੇ ਨੇ। ਜਿੱਥੇ ਕਿ ਵੱਡੀ ਖਬਰ ਤੁਹਾਨੂੰ ਇਸ ਵੇਲੇ ਦੀ ਦੱਸ ਰਿਹਾ, ਪਵਨ ਕੁਮਾਰ ਟੀਨੂ ਆਮ ਆਦਮੀ ਪਾਰਟੀ 'ਚ ਜਾ ਚੁੱਕੇ ਨੇ। ਸੀਐਮ ਮਾਨ ਦੇ ਹੁਣ ਪਾਲੇ ਦੇ ਵਿੱਚ ਪਹੁੰਚ ਚੁੱਕੇ ਨੇ ਪਵਨ ਕੁਮਾਰ ਟੀਨੂ ਵੇ, ਜਿੱਥੇ ਕਿ ਆਪ ਚ ਸੀਐਮ ਮਾਨ ਨੇ ਸ਼ਾਮਲ ਕਰਾਇਆ, ਅਕਾਲੀ ਦਲ ਛੱਡ ਕੇ ਆਪ ਦਾ ਪੱਲਾ ਫੜ ਚੁੱਕੇ ਨੇ। ਜਲੰਧਰ ਤੋਂ ਆਪ ਵੱਲੋਂ ਟਿਕਟ ਮਿਲਣ ਦੀ ਹੁਣ ਚਰਚਾ ਚੱਲ ਰਹੀ ਹੈ। ਆਖਰਕਾਰ ਕੌਣ ਨੇ ਪਵਨ ਕੁਮਾਰ ਟੀਨੂ? ਤੁਹਾਨੂੰ ਦੱਸ ਦਈਏ ਕਿ 2012 ਦੇ ਵਿੱਚ ਪਹਿਲੀ ਵਾਰ ਵਿਧਾਇਕ ਬਣੇ ਸੀ ਟੀਨੂ। ਲੋਕ ਸਭਾ ਚੋਣਾਂ 2014 ਚ ਹਾਰ ਮਿਲੀ ਸੀ, 70,981 ਵੋਟਾਂ ਦੇ ਨਾਲ ਹਾਰੇ ਸੀ ਟੀਨੂ, ਪਰ 2017 ਚ ਦੂਸਰੀ ਵਾਰ ਐਮਐਲਏ ਬਣੇ ਪਵਨ ਕੁਮਾਰ ਟੀਨੂ। ਜਲੰਧਰ ਦੇ ਆਦਮਪੁਰ ਤੋਂ ਸਿਆਸੀ ਪਕੜ ਰੱਖਦੇ ਨੇ ਤੇ ਹੁਣ ਜਲੰਧਰ ਤੋਂ ਹੀ ਆਮ ਆਦਮੀ ਪਾਰਟੀ ਟਿਕਟ ਦੇ ਸਕਦੀ ਹੈ। ਜੇਕਰ ਜਲੰਧਰ ਦੀ ਸੀਟ ਦਾ ਗਣਿਤ ਸਮਝੀਏ ਤਾਂ ਇੱਥੋਂ ਸੁਸ਼ੀਲ ਕੁਮਾਰ ਰਿੰਕੂ ਪਹਿਲਾਂ ਹੀ ਆਪ ਦੇ ਵਿੱਚ ਸੀ, ਆਪ ਦੇ ਮੌਜੂਦਾ ਸਮੇਂ ਦੇ ਵਿੱਚ ਉੱਥੋਂ ਸਾਂਸਦ ਨੇ, ਪਰ ਜਾ ਚੁੱਕੇ ਨੇ ਬੀਜੇਪੀ ਦੇ ਵਿੱਚ, ਸੀਟ ਖਾਲੀ ਸੀ। ਇਸੇ ਦੇ ਲਈ ਹੁਣ ਜਦ ਅਕਾਲੀ ਦਲ ਤੋਂ ਪਵਨ ਕੁਮਾਰ ਟੀਨੂ ਪਹੁੰਚੇ ਨੇ ਤਾਂ ਇਹ ਦਾਅਵੇਦਾਰੀ ਮੰਨੀ ਜਾ ਰਹੀ ਹੈ ਕਿ ਜਲੰਧਰ ਤੋਂ ਇਹਨਾਂ ਨੂੰ ਹੁਣ ਟਿਕਟ ਦਿੱਤੀ ਜਾ ਸਕਦੀ ਹੈ ਇਸ ਸੀਟ ਦੇ ਉੱਤੇ। ਦੂਸਰੇ ਪਾਸੇ ਕਾਂਗਰਸ ਦੇ ਵਿੱਚ ਜਿੱਥੇ ਇੱਕ ਪਾਸੇ ਚੌਧਰੀ ਪਰਿਵਾਰ, ਦੂਸਰੇ ਪਾਸੇ ਚਰਨਜੀਤ ਸਿੰਘ ਚੰਨੀ, ਕਾਂਟੇ ਦੀ ਟੱਕਰ ਹੋਣ ਵਾਲੀ ਹੈ ਸੀਟ ਦੇ ਉੱਤੇ। ਇਸ ਦੇ ਹੁਣ ਜ਼ਰੂਰ ਕਿਆਸ ਬਣਦੇ ਹੋਏ ਦਿਖਾਈ ਦੇ ਰਹੇ ਨੇ। ਪਵਨ ਕੁਮਾਰ ਟੀਨੂ ਨੂੰ ਅੱਜ ਖੁਦ ਜੁਆਇਨ ਕਰਾਇਆ ਸੀਐਮ ਮਾਨ ਨੇ, ਜਦ ਉਹਨਾਂ ਨੂੰ ਜੁਆਇਨ ਕਰਾਇਆ ਇੱਥੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਇਸ ਤੋਂ ਬਾਅਦ ਜਲੰਧਰ ਤੋਂ ਹੁਣ ਇੱਥੇ ਚੋਣ ਲੜਦੇ ਹੋਏ ਲੋਕ ਸਭਾ ਦੀ ਨਜ਼ਰ ਆ ਸਕਦੇ ਨੇ। ਸਾਡੇ ਸਹਿਯੋਗੀ ਪ੍ਰਿਯੰਕਾ ਮੀਲੂ ਜੁੜ ਚੁੱਕੇ ਨੇ। ਪ੍ਰਿਯੰਕਾ, ਕਿਵੇਂ ਦੇਖੀ ਇਸ ਚੀਜ਼ ਨੂੰ ਕਿ ਇੱਕ ਉਮੀਦਵਾਰ ਦੂਸਰੀ ਚ ਗਿਆ, ਪਹਿਲਾਂ ਦੇ ਜਲੰਧਰ ਤੋਂ ਐਮਪੀ ਨੇ, ਉਹਨਾਂ ਨੂੰ ਬੀਜੇਪੀ ਨੇ ਟਿਕਟ ਦਿੱਤੀ ਤੇ ਹੁਣ ਅਕਾਲੀ ਦਲ ਤੋਂ ਆ ਰਹੇ ਨੇ ਤੇ ਟੀਨੂ ਨੂੰ ਹੁਣ ਟਿਕਟ ਦੇ ਸਕਦੀ ਆਮ ਆਦਮੀ ਪਾਰਟੀ ਜਲੰਧਰ ਤੋਂ? ਕੀ ਉਮੀਦਵਾਰ ਨਹੀਂ ਪਾਰਟੀਆਂ ਦੇ ਕੋਲ?
ਜੀ ਦੇਖੋ, ਸਭ ਤੋਂ ਪਹਿਲੀ ਗੱਲ ਜਿਵੇਂ ਤੁਸੀਂ ਵੀ ਜ਼ਿਕਰ ਕੀਤਾ, ਕਿਉਂਕਿ ਪੰਜਾਬ ਦੇ ਵਿੱਚ ਹੁਣ ਲੋਕ ਸਭਾ ਚੋਣਾਂ ਨੂੰ ਲੈ ਕੇ ਜੋੜ ਤੋੜ ਦੀ ਰਾਜਨੀਤੀ ਸ਼ੁਰੂ ਹੋ ਚੁੱਕੀ ਹੈ ਕਿ ਟੀਨੂ ਦੁਆਰਾ ਪਿਛਲੇ 2 ਦਿਨਾਂ ਦੇ ਵਿੱਚ ਕਾਫੀ ਦਿਨਾਂ ਤੋਂ ਜਦੋਂ ਤੋਂ ਉਹ ਮੀਡੀਆ ਸਾਹਮਣੇ ਆਏ ਸੀ, ਉਹਨਾਂ ਨੂੰ ਸਵਾਲ ਕੀਤੇ ਗਏ ਕਿ ਤੁਹਾਡੇ ਬਾਰੇ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ। ਉਹਨਾਂ ਨੇ ਕਿਹਾ ਸੀ ਕਿ ਇਹ ਸਾਰੇ ਰਿਊਮਰਸ ਨੇ। ਉਹਨਾਂ ਨੇ ਖੰਡਨ ਕੀਤਾ ਸੀ ਕਿ ਮੈਂ ਕਿਸੇ ਵੀ ਪਾਰਟੀ 'ਚ ਨਹੀਂ ਜਾ ਰਿਹਾ, ਮੇਰੀ ਭਰੋਸੇਯੋਗਤਾ ਦੇ ਉੱਤੇ ਸਵਾਲ ਖੜੇ ਕੀਤੇ ਜਾ ਰਹੇ ਨੇ। ਸੋ ਹਾਲਾਂਕਿ ਉਹਨਾਂ ਦੁਆਰਾ ਇਹਨਾਂ ਸਭ ਗੱਲਾਂ ਦਾ ਖੰਡਨ ਕੀਤਾ ਗਿਆ, ਲੇਕਿਨ ਹੁਣ ਤਾਜ਼ਾ ਤਰੀਨ ਜੋ ਜਾਣਕਾਰੀ ਇਹੀ ਹੈ ਕਿ ਫਿਲਹਾਲ ਸੀਐਮ ਭਗਵੰਤ ਮਾਨ ਨੂੰ ਮਿਲਣ ਪਹੁੰਚ ਚੁੱਕੇ ਨੇ ਔਰ ਉਹਨਾਂ ਦੇ ਦੁਆਰਾ ਹੀ ਜੁਆਇਨਿੰਗ ਕਰਾਈ ਜਾਏਗੀ। ਜਿੱਥੋਂ ਤੱਕ ਸਵਾਲ ਜਲੰਧਰ ਦੀ ਸੀਟ ਦਾ ਸੀ, ਤਾਂ ਜਲੰਧਰ ਦੀ ਸੀਟ ਦੇ ਉੱਤੇ ਕਾਫੀ ਜ਼ਿਆਦਾ ਦਾਅ ਪੇਚ ਜਿਹੜੇ ਨੇ ਖੇਡਦੇ ਹੋਏ ਤਮਾਮ ਸਿਆਸੀ ਪਾਰਟੀਆਂ ਨਜ਼ਰ ਆਈਆਂ, ਕਿਉਂਕਿ ਜੋੜ ਤੋੜ ਹੋ ਰਿਹਾ। ਜਲੰਧਰ ਤੋਂ ਹੀ ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹੜੇ ਕਾਂਗਰਸ ਤੋਂ ਆਏ ਸੀ, ਫਿਰ ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਕੇ ਜ਼ਿਮਨੀ ਚੋਣਾਂ ਜਿੱਤ ਕੇ ਉਹਨਾਂ ਨੂੰ ਐਮਪੀ ਬਣਾਇਆ ਗਿਆ, ਲੇਕਿਨ ਫਿਰ ਉਹਨਾਂ ਦੁਆਰਾ ਪਾਰਟੀ ਛੱਡ ਕੇ ਉਹ ਭਾਜਪਾ 'ਚ ਚਲੇ ਗਏ। ਹੁਣ ਆਮ ਆਦਮੀ ਪਾਰਟੀ ਦੇਖ ਰਹੀ ਸੀ ਕਿ ਆਖਿਰ ਕੈਂਡੀਡੇਟ ਕੌਣ ਹੋਣਾ ਚਾਹੀਦਾ ਹੈ, ਕਿਉਂਕਿ ਪਹਿਲੀ ਗੱਲ ਤਾਂ ਇਹ ਕਿ ਜਿਹੜੀ ਹਿੰਦੂ ਵੋਟ ਹੈ, ਤਕਰੀਬਨ 38% ਹਿੰਦੂ ਵੋਟ ਹੈ ਔਰ ਹਿੰਦੂ ਚਿਹਰਾ ਹਾਲੇ ਤੱਕ ਆਮ ਆਦਮੀ ਪਾਰਟੀ ਦੇ ਵੱਲੋਂ ਕੋਈ ਵੀ ਹਿੰਦੂ ਚਿਹਰਾ ਨਹੀਂ ਐਲਾਨਿਆ ਗਿਆ ਸੀ। ਔਰ ਅਜਿਹੇ ਦੇ ਵਿੱਚ ਇਹ ਵੀ ਕਿਆਸ ਰਾਈਆਂ ਸੀ ਕਿ ਇੱਕ ਪਾਸੇ ਜਿੱਥੇ ਦਲਿਤ ਵੋਟ ਵੀ ਹੈ, ਹਿੰਦੂ ਵੋਟ ਵੀ, ਤਾਂ ਅਜਿਹੇ ਦੇ ਵਿੱਚ ਪੂਰੇ ਸਮੀਕਰਨਾਂ ਨੂੰ ਘੋਖ ਕੇ ਹੀ ਕੋਈ ਵੀ ਉਮੀਦਵਾਰ ਜਿਹੜਾ ਹੈ ਉਹ ਐਲਾਨਿਆ ਜਾ ਸਕਦਾ। ਸੋ ਅਜਿਹੇ ਦੇ ਵਿੱਚ ਹੁਣ ਟੀਨੂ ਫਿਲਹਾਲ ਇਹੀ ਕਿਆਸਰਾਈਆਂ ਲਗਾਈਆਂ ਜਾ ਸਕਦੀਆਂ ਨੇ, ਅੰਦਾਜ਼ੇ ਇਹੀ ਨੇ ਫਿਲਹਾਲ ਕਿ ਉਧਰੋਂ ਜੋੜ ਤੋੜ ਦੀ ਰਾਜਨੀਤੀ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਹੋ ਸਕਦਾ ਅੱਜ ਹੀ ਅਨਾਉਂਸ ਕਰ ਦਿੱਤਾ ਜਾਏ ਕਿ ਆਖਿਰ ਟੀਨੂ ਹੀ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੋ ਸਕਦੇ ਨੇ, ਕਿਉਂਕਿ ਵੱਡਾ ਚਿਹਰਾ ਵੀ ਨੇ, ਚੰਗਾ ਰਸੂਖ ਰੱਖਦੇ ਨੇ ਆਪਣੇ ਇਲਾਕੇ ਦੇ ਵਿੱਚ। ਉਸ ਤੋਂ ਪਹਿਲਾਂ 2012 ਦੇ ਵਿੱਚ ਵਿਧਾਇਕ ਬਣੇ ਸੀ, ਉਸ ਤੋਂ ਬਾਅਦ 2017 ਦੇ ਵਿੱਚ ਦੁਬਾਰਾ ਤੋਂ ਵਿਧਾਇਕ ਚੁਣੇ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਰਹੇ ਨੇ। ਔਰ ਹਾਲਾਂਕਿ ਲੋਕ ਸਭਾ ਚੋਣਾਂ 2014 ਦੀਆਂ ਜਦੋਂ ਲੋਕ ਸਭਾ ਚੋਣਾਂ ਉਹਨਾਂ ਨੇ ਲੜੀਆਂ ਸੀ ਤਾਂ 70,981 ਵੋਟਾਂ ਤੋਂ ਉਹਨਾਂ ਨੂੰ ਹਾਰ ਮਿਲੀ ਸੀ, ਲੇਕਿਨ ਵਿਧਾਇਕ ਬਣੇ ਰਹੇ ਨੇ ਹਮੇਸ਼ਾ ਹੀ। ਜਦੋਂ ਵਿਧਾਨ ਸਭਾ ਚੋਣਾਂ ਹੋਈਆਂ ਨੇ, ਵੱਡੀ ਜਿੱਤ ਉਹਨਾਂ ਨੇ ਹਾਸਲ ਕੀਤੀ ਹੈ। ਸੋ ਇਸੇ ਕਰਕੇ ਇੱਕ ਵੱਡਾ ਚਿਹਰਾ ਵੀ ਨੇ। ਔਰ ਦੂਸਰੇ ਪਾਸੇ ਇਹ ਵੀ ਹੈ ਕਿਉਂਕਿ ਚਾਰ ਟਿਕਟਸ ਜਿਹੜੀ ਨੇ, ਚਾਰ ਉਮੀਦਵਾਰ ਹਲੇ ਐਲਾਨਣੇ ਬਾਕੀ ਨੇ ਆਮ ਆਦਮੀ ਪਾਰਟੀ ਦੇ। ਅਜਿਹੇ ਦੇ ਵਿੱਚ ਇੱਕ ਪਾਸੇ ਜਿੱਥੇ ਫਿਲਹਾਲ ਮੰਥਨ ਇਹ ਵੀ ਚੱਲ ਰਿਹਾ ਸੀ ਕਿ ਕਿਤੇ ਨਾ ਕਿਤੇ ਹਿੰਦੂ ਚਿਹਰਾ ਜਿਹੜਾ ਉਹ ਵੀ ਘੋਖਿਆ ਜਾ ਰਿਹਾ, ਲੱਭਿਆ ਜਾ ਰਿਹਾ। ਸੋ ਅਜਿਹੇ ਦੇ ਵਿੱਚ ਹੁਣ ਜਲੰਧਰ ਤੋਂ ਪੂਰੇ ਪੂਰੇ ਇਹ ਅੰਦਾਜ਼ੇ ਲਗਾਏ ਜਾ ਰਹੇ ਨੇ ਕਿ ਆਮ ਆਦਮੀ ਪਾਰਟੀ ਟੀਨੂ ਨੂੰ ਮੈਦਾਨ ਦੇ ਵਿੱਚ ਉਤਾਰ ਸਕਦੀ ਹੈ। ਸੋ ਹੁਣ ਅਜਿਹੇ ਦੇ ਵਿੱਚ ਦੇਖਣਾ ਹੋਏਗਾ ਜਿਸ ਤਰੀਕੇ ਜੋੜ ਤੋੜ ਦੀ ਰਾਜਨੀਤੀ ਹੈ, ਉਥਲ ਪੁਥਲ ਰਾਜਨੀਤਿਕ ਸਿਆਸੀ ਧਿਰਾਂ ਦੇ ਵਿੱਚ ਜਾਰੀ ਹੈ, ਕੋਈ ਕਾਂਗਰਸ ਤੋਂ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਤੋਂ ਭਾਜਪਾ, ਅਜਿਹਾ ਜਿਹੜਾ ਮੰਥਨ ਹੈ ਫਿਲਹਾਲ ਜਾਰੀ ਹੈ। ਸੋ ਇੱਥੇ ਜ਼ਰੂਰ ਇਹ ਸਵਾਲ ਬਣਦਾ ਹੈ ਹਰਪ੍ਰੀਤ ਕਿ ਜਿਸ ਤਰੀਕੇ ਪੰਜਾਬ ਦੇ ਸਿਆਸੀ ਜਿਹੜੀਆਂ ਧਿਰਾਂ ਨੇ ਜਾਂ ਸਿਆਸੀ ਲੋਕ ਨੇ, ਸਿਆਸੀ ਉਮੀਦਵਾਰ ਨੇ, ਲੀਡਰ ਨੇ, ਉਹ ਜਿਸ ਤਰੀਕੇ ਪਾਰਟੀਆਂ ਛੱਡ ਛੱਡ ਕੇ ਇੱਧਰ ਉੱਧਰ ਜਾ ਰਹੇ ਨੇ, ਉਥੋਂ ਇਹ ਜ਼ਰੂਰ ਪੰਜਾਬ ਦੇ ਲੋਕ ਨਜ਼ਰ ਬਣਾਈ ਰੱਖੇ ਨੇ ਕਿ ਕੀ ਪਾਰਟੀਆਂ ਦੇ ਉੱਤੇ ਭਰੋਸਾ ਕਰਨਾ ਚਾਹੀਦਾ ਜਾਂ ਫਿਰ ਚਿਹਰਿਆਂ ਤੇ ਭਰੋਸਾ ਕਰਨਾ ਚਾਹੀਦਾ, ਕਿਉਂਕਿ ਪਾਰਟੀਆਂ ਦੇ ਕੋਲ ਆਪਣੇ ਵੱਡੇ ਚਿਹਰੇ ਜਿਹੜੇ ਨੇ ਉਹ ਦੂਸਰੀ ਪਾਰਟੀਆਂ ਵੱਲ ਜਾ ਰਹੇ ਨੇ। ਵਿਧਾਨ ਸਭਾ ਜਿਹੜੀਆਂ ਚੋਣਾਂ ਨੇ ਉਸ ਦੇ ਵਿੱਚ ਜਿੱਤੇ ਹੋਏ ਚਿਹਰੇ ਨੇ, ਹਾਲ ਹੀ ਦੇ ਵਿੱਚ ਹਾਲੇ 1.5 ਸਾਲ ਪਹਿਲਾਂ ਜਿਨ੍ਹਾਂ ਨੂੰ ਲੋਕਾਂ ਨੇ ਜਿਤਾ ਕੇ ਦੂਜੀ ਪਾਰਟੀਆਂ ਦੇ ਵੱਡੇ ਚਿਹਰਿਆਂ ਨੂੰ ਨਕਾਰ ਕੇ ਉਹਨਾਂ ਨੂੰ ਜਿਤਾ ਕੇ ਵਿਧਾਨ ਸਭਾ ਪਹੁੰਚੇ, ਉਹ ਵੀ ਚਿਹਰੇ ਉਹਨਾਂ ਪਾਰਟੀਆਂ ਨੂੰ ਛੱਡ ਕੇ ਹੋਰ ਪਾਰਟੀਆਂ ਵੱਲ, ਜਿਨ੍ਹਾਂ ਨੂੰ ਲੋਕਾਂ ਨੇ ਨਕਾਰਿਆ, ਉਹਨਾਂ ਪਾਰਟੀਆਂ 'ਚ ਸ਼ਾਮਿਲ ਹੋ ਰਹੇ ਨੇ। ਸੋ ਅਜਿਹੇ ਦੇ ਵਿੱਚ ਇੱਕ ਵੱਡਾ ਸਵਾਲ ਬਣਦਾ ਕਿ ਆਖਿਰ ਲੋਕ ਕਿਸ ਸਮਝ ਦੇ ਅਨੁਸਾਰ, ਕਿਸ ਮਤ ਦੇ ਅਨੁਸਾਰ ਲੋਕ ਜਿਹੜੇ ਨੇ ਉਹ ਉਮੀਦਵਾਰਾਂ ਦੀ ਚੋਣ ਕਰਨ, ਚਾਹੇ ਭਾਵੇਂ ਵਿਧਾਨ ਸਭਾ ਚੋਣਾਂ ਹੋਣ ਭਾਵੇਂ
ਪਰ ਪ੍ਰਿਯੰਕਾ, ਜੇ ਇੱਥੇ ਦੇਖੀਏ ਤਾਂ ਅਜੇ ਤੱਕ ਅਕਾਲੀ ਦਲ ਨੇ ਤਾਂ ਆਪਣੇ ਉਮੀਦਵਾਰ ਦਾ ਐਲਾਨ ਕੀਤਾ ਹੀ ਨਹੀਂ ਹੈ। ਅਕਾਲੀ ਦਲ ਨੇ ਅਜੇ ਤੱਕ ਨਹੀਂ ਕਿਹਾ ਕਿ ਸਾਡਾ ਜੋ ਉਮੀਦਵਾਰ ਹੋਣ ਵਾਲਾ ਜਲੰਧਰ ਤੋਂ ਕੌਣ ਹੈ, ਪਰ ਇੱਥੇ ਅਜੇ ਤੱਕ ਸਵਾਲ ਨਹੀਂ ਸਾਹਮਣੇ ਆਇਆ ਕਿ ਕਿਉਂ ਇਦਾਂ ਕਰਿਆ ਹੈ ਉਹਨਾਂ ਨੇ।
ਦੇਖੋ ਹਰਪ੍ਰੀਤ, ਇਹ ਵਾਕਈ ਵੱਡਾ ਸਵਾਲ।
ਪ੍ਰਿਯੰਕਾ, ਮੈਂ ਤੁਹਾਨੂੰ ਰੋਕਣਾ ਚਾਹਾਂਗਾ, ਸਾਡੇ ਨਾਲ ਬੀਬੀ ਜਗੀਰ ਕੌਰ ਜੁੜ ਚੁੱਕੇ ਨੇ। ਬੀਬੀ ਜੀ, ਪਹਿਲਾਂ ਤਾਂ ਡੇਲੀ ਪੋਸਟ ਤੇ ਸਵਾਗਤ ਹੈ ਤੁਹਾਡਾ। ਸਵਾਲ ਤੁਹਾਡੇ ਲਈ ਹੈ ਕਿ ਲੋਕ ਛੱਡ ਛੱਡ ਕੇ ਕਿਉਂ ਜਾ ਰਹੇ ਨੇ? ਇੱਕ ਪਾਸੇ ਤਾਂ ਮਲੂਕਾ ਸਾਹਿਬ ਦੇ ਨੂੰਹ ਤੇ ਪੁੱਤ ਜਾ ਚੁੱਕੇ ਨੇ ਤੇ ਹੁਣ ਪਵਨ ਕੁਮਾਰ ਟੀਨੂ ਆਪ 'ਚ ਸ਼ਾਮਲ ਹੋ ਚੁੱਕੇ ਨੇ, ਜਲੰਧਰ ਤੋਂ ਟਿਕਟ ਮਿਲ ਸਕਦੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਇਹਦਾ ਜਵਾਬ ਤੇ ਛੱਡਣ ਵਾਲੇ ਦੇ ਸਕਦੇ ਆ, ਪਰ ਮੈਂ ਸਮਝਦੀ ਹਾਂ ਕਿ ਜੇ ਪਵਨ ਕੁਮਾਰ ਟੀਨੂ ਜੀ ਪਾਰਟੀ ਛੱਡ ਕੇ ਜਾ ਰਹੇ ਆ ਤੇ ਮੈਨੂੰ ਤੇ ਵੱਡਾ ਦੁੱਖ ਲੱਗੇਗਾ, ਕਿਉਂਕਿ ਮੇਰਾ ਬਹੁਤ ਪੁਰਾਣੇ ਸਾਡੇ ਸਾਥੀ ਹੈ, ਅਸੀਂ ਇਕੱਠੇ ਇੱਥੇ ਦੁਆਬੇ 'ਚ ਬਹੁਤ ਕੰਮ ਕੀਤਾ, ਜਲੰਧਰ 'ਚ ਖਾਸ ਕਰਕੇ। ਔਰ ਖਾਸ ਮੇਰਾ ਤੇ ਰੰਤਲ ਜਿਹੜਾ ਹਲਕਾ ਆਦਮਪੁਰ ਹੈ, ਉਹਦਾ ਸਾਡਾ ਇਹ ਲੀਡਰ ਸੀ ਬਣਾਇਆ ਔਰ ਬੜੇ ਪਿਆਰ ਸਤਿਕਾਰ ਨਾਲ ਅਸੀਂ ਰਹੇ ਹਾਂ। ਮੈਨੂੰ ਤੇ ਇਹਨਾਂ ਨੇ ਹਮੇਸ਼ਾ ਹੀ ਮਾਂ ਬਾਪ ਤੇ ਵੱਡੀ ਭੈਣ ਵਾਂਗੂ ਵੇਖਿਆ। ਮੈਨੂੰ ਇਹ ਸਮਝ ਨਹੀਂ ਆਈ, ਕਿਉਂਕਿ ਮੈਂ ਤੈਨੂੰ ਅੱਜ ਤੱਕ ਵੀ ਕਹਿੰਦੀ ਰਹੀ ਹਾਂ ਕਿ ਪਵਨ ਕੁਮਾਰ ਜੀ, ਤੁਸੀਂ ਇੱਥੋਂ ਐਮਪੀ ਦੀ ਚੋਣ ਲੜੋ, ਔਰ ਅਸੀਂ ਸਿਫਾਰਿਸ਼ ਵੀ ਕੀਤੀ ਹੈ ਸੁਖਬੀਰ ਸਿੰਘ ਜੀ ਕੋਲ, ਪ੍ਰਧਾਨ ਜੀ ਕੋਲ, ਕਿ ਤੁਸੀਂ ਇਹਨਾਂ ਨੂੰ ਟਿਕਟ ਇੱਥੋਂ ਦਿਓ ਜਲੰਧਰ ਤੋਂ। ਔਰ ਮੈਂ ਸੀਗਾ ਇਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਲੜੋ, ਕਹਿੰਦੇ ਨਹੀਂ ਨਹੀਂ, ਮੈਂ ਚੋਣ ਹੀ ਨਹੀਂ ਲੜਨੀ। ਤੇ ਮੈਂ ਤੇ ਇਹਨਾਂ ਨੂੰ ਬਹੁਤ ਵਾਰੀ ਕਿਹਾ, ਸਮਝ ਨਹੀਂ ਆ ਰਹੀ ਵੀ ਕਿਉਂ ਗਏ ਹੋਣਗੇ।
ਅੱਛਾ, ਐਦਾਂ ਲੱਗਦਾ ਕਿ ਕੋਈ ਨਾਰਾਜ਼ਗੀ ਦੀ ਵਜ੍ਹਾ ਹੋ ਸਕਦੀ ਹੈ, ਕਿਸੇ ਗੱਲ ਦਾ ਬੁਰਾ ਲੱਗਿਆ ਹੋਵੇ ਉਸ ਤੋਂ ਬਾਅਦ ਗਏ ਨੇ?
ਨਹੀਂ, ਨਾਰਾਜ਼ਗੀ ਤੇ ਕੋਈ ਹੈ ਹੀ ਨਹੀਂ ਜੀ। ਅਸੀਂ ਚੋਣ ਮੈਨੀਫੈਸਟੋ ਕਮੇਟੀ ਬਣਾਈ ਹੈ ਤੇ ਪ੍ਰਧਾਨ ਸਾਹਿਬ ਨੇ ਉਹਦੇ ਵਿੱਚ ਵੀ ਉਸ ਦਿਨ ਬੈਠੇ ਸੀ, 3-4 ਦਿਨ ਪਹਿਲਾਂ ਦੀ ਗੱਲ ਹੈ।
ਕਿਉਂਕਿ ਇਹ ਤੁਹਾਨੂੰ ਇਸ ਲਈ ਸਵਾਲ ਪੁੱਛ ਰਿਹਾ ਕਿਉਂਕਿ ਤੁਸੀਂ ਖੁਦ ਕਿਹਾ ਕਿ ਤੁਸੀਂ ਖੁਦ ਉਹਨਾਂ ਦੇ ਨਾਂ ਦੀ ਸਿਫਾਰਿਸ਼ ਕੀਤੀ ਸੀ, ਜਲੰਧਰ ਤੋਂ ਪਾਰਟੀ ਉਹਨਾਂ ਨੂੰ ਉਤਾਰ ਹੀ ਸਕਦੀ ਸੀ ਉਮੀਦਵਾਰ ਦੇ ਤੌਰ ਤੇ, ਫਿਰ ਅਕਾਲੀ ਦਲ ਨੇ ਜਦ ਅਜੇ ਤੱਕ ਐਲਾਨ ਹੀ ਨਹੀਂ ਕੀਤਾ, ਪਹਿਲਾਂ ਹੀ ਕਿਉਂ ਚਲੇ ਗਏ?
ਸਾਡੀ ਹਾਂਜੀ, ਨਾ ਨਾ, ਤੇ ਪ੍ਰਧਾਨ ਸਾਹਿਬ ਨੇ ਤੇ ਅਜੇ ਉਤਾਰਿਆ ਹੀ, ਉਹਨਾਂ ਨੇ ਅਜੇ ਉਤਾਰਿਆ ਹੀ ਨਹੀਂ ਕੋਈ। ਜੇ ਤੇ ਅਸੀਂ ਕੋਈ ਹੋਰ ਲਾ ਦਿੱਤਾ ਹੋਵੇ ਫਿਰ ਤਾਂ ਕਹਿ ਸਕਦੇ ਹੈ ਕਿ ਮੈਂ ਚੋਣ ਲੜਨੀ ਸੀ, ਮੈਨੂੰ ਟਿਕਟ ਨਹੀਂ ਦਿੱਤੀ।
ਹੂੰ ਹੂੰ
ਅਸੀਂ ਤਾਂ ਅਜੇ ਤੱਕ ਕਿਹਾ ਹੀ ਨਹੀਂ ਉਹਨਾਂ ਨੂੰ, ਅਜੇ ਤੱਕ ਤੇ ਫੈਸਲਾ ਹੀ ਕੋਈ ਨਹੀਂ ਹੋਇਆ। ਤੇ ਜਾਂ ਉਹ ਸਾਡੇ ਨਾਲ ਗੱਲ ਕਰ ਸਕਦੇ ਸੀਗੇ, ਉਹਨਾਂ ਨੇ ਸੀਗਾ, ਮੈਂ ਉਹਨਾਂ ਨੂੰ ਕਿੰਨੀ ਵਾਰੀ ਕਿਹਾ, ਉਹ ਕਹਿੰਦੇ ਨਹੀਂ ਨਹੀਂ ਬੀਬੀ ਜੀ ਮੈਂ ਚੋਣ ਨਹੀਂ ਲੜਨੀ। ਮੈਂ ਕਿਹਾ ਲੜੋ ਲੜੋ ਵੀਰ, ਤੁਸੀਂ ਲੜੋ, ਪਵਨ ਕੁਮਾਰ ਤੇਰੇ ਚੰਗਾ ਸ਼ਹਿਰ ਦੇ ਵਿੱਚ ਹੈਗਾ, ਤੇਰਾ ਪਿਆਰ ਸਤਿਕਾਰ ਹੈ, ਮੇਰੇ ਹਲਕੇ ਦਾ ਤੂੰ MLA ਹੈ, ਮੇਰੇ ਪੇਰੈਂਟਲ ਹਲਕਾ ਆਦਮਪੁਰ ਹੈ।
ਹੂੰ
ਇਸ ਕਰਕੇ ਮੈਂ ਤੇ ਉਹਨੂੰ ਸੱਚੀ ਗੱਲ ਹੈ ਛੋਟੇ ਭਰਾਵਾਂ ਵਾਂਗੂ ਪਿਆਰ ਕਰਦੀ ਹਾਂ ਜੀ, ਮੇਰਾ ਵੀ ਸਤਿਕਾਰ ਬਹੁਤ ਕਰਦੇ। ਤੇ ਪਤਾ ਕਿਹੜੀ ਨੀਤੀ ਹੋ ਸਕਦੀ ਹੈ, ਕਿਹੜੀ ਗੱਲ ਹੋ ਸਕਦੀ ਹੈ, ਮੈਂ ਹੁਣ ਇਹਦੇ ਬਾਰੇ ਕੀ ਕਹਿ ਸਕਦੀ।
ਅੱਛਾ, ਇਸ ਗੱਲ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਬਹੁਤ ਸਾਰੇ ਲੋਕ ਹੁਣ ਛੱਡ ਛੱਡ ਕੇ ਵੀ ਜਾ ਰਹੇ ਨੇ। ਤੁਸੀਂ ਭਾਵੇਂ ਵਾਪਸ ਆਏ ਅਕਾਲੀ ਦਲ ਦੇ ਵਿੱਚ ਤੇ ਅਕਾਲੀ ਦਲ ਨੇ ਮਜ਼ਬੂਤੀ ਦਾ ਦਾਅਵਾ ਵੀ ਕੀਤਾ, ਤੇ ਉੱਥੇ ਦੂਸਰੇ ਪਾਸੇ ਜੇਕਰ ਢੀਂਡਸਾ ਪਰਿਵਾਰ ਦੀ ਗੱਲ ਕਰੀਏ ਤਾਂ ਉਹ ਵੀ ਵਾਪਸ ਆਏ ਸੀ, ਪਰ ਉਹਨਾਂ ਨੂੰ ਆਪਣੀ ਜੱਦੀ ਸੀਟ ਤੋਂ ਟਿਕਟ ਨਹੀਂ ਮਿਲੀ। ਕਿਤੇ ਐਦਾਂ ਤਾਂ ਨਹੀਂ ਹੋ ਰਿਹਾ ਕਿ ਇੱਕ ਐਸੀ ਭਾਵਨਾ ਪੈਦਾ ਹੋ ਰਹੀ ਹੈ ਕਿ ਸਾਨੂੰ ਟਿਕਟ ਨਹੀਂ ਮਿਲੀ ਇਸ ਲਈ ਦੂਜੀ ਪਾਰਟੀ 'ਚ ਚਲੇ ਜਾਓ?
ਦੇਖੋ ਜਿਹੜੀ ਮੇਰੀ ਗੱਲ ਹੈ ਜੀ, ਨਾ ਤੇ ਮੈਂ ਪਹਿਲਾਂ ਤੁਹਾਨੂੰ ਪਤਾ ਹੀ ਹੈ ਪਹਿਲੇ ਦਿਨ ਤੋਂ ਕਿਹਾ ਕਿ ਮੈਂ ਪਾਰਟੀ ਛੱਡਣੀ ਨਹੀਂ, ਨਾ ਮੈਂ ਛੱਡੀ ਹੈ, ਠੀਕ ਹੈ। ਉਹਨਾਂ ਨੇ ਅਹਿਸਾਸ ਕਰ ਲਿਆ ਵੀ ਅਸੀਂ ਗਲਤ ਕੀਤਾ ਸੀਗਾ, ਬੀਬੀ ਜੀ ਨੂੰ ਪਾਰਟੀ ਚੋਂ ਕੱਢਿਆ ਸੀਗਾ, ਉਹ ਅਹਿਸਾਸ ਕਰ ਗਏ। ਮੈਂ ਉਹਨੂੰ ਕਿਹਾ ਠੀਕ ਹੈ, ਜੇ ਤੁਸੀਂ ਅਹਿਸਾਸ ਕਰਦੇ ਹੋ ਤੇ ਮੈਂ ਤੇ ਪਹਿਲਾਂ ਵੀ ਸੇਵਾ ਕਰਦੀ ਸੀ ਤੇ ਹੁਣ ਵੀ ਕਰੀ ਜਾਣੀ ਹੈ। ਮੈਂ ਤੇ ਬੇਨਤੀ ਕਰਾਂਗੀ ਸਾਰੇ ਆਪਣੇ ਭਰਾਵਾਂ ਨੂੰ ਕਿ ਵੀਰੋ ਪਾਰਟੀ ਤੁਹਾਡੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਇਕੱਲੀ ਜਾਇਦਾਦ ਨਹੀਂ ਹੈਗੀ, ਇਹ ਸਾਡੀ ਪਾਰਟੀ ਹੈ ਸਾਰਿਆਂ ਦੀ।
ਹੂੰ
ਇਹ ਖਾਲਸਾ ਪੰਥ ਨੇ ਬਹੁਤ ਹੀ ਇਹਦੀ ਜ਼ਿੰਮੇਵਾਰੀਆਂ ਦਿੱਤੀਆਂ ਸੀ ਸ਼੍ਰੋਮਣੀ ਅਕਾਲੀ ਦਲ ਨੂੰ, ਔਰ ਸ਼੍ਰੋਮਣੀ ਅਕਾਲੀ ਦਲ ਦੀਆਂ ਕਦਰਾਂ ਕੀਮਤਾਂ ਉੱਦਾਂ ਬਣਾਈ ਰੱਖੀਏ। ਜੇ ਸਾਡੇ 'ਚ ਕੋਈ ਲੀਡਰਾਂ 'ਚ ਕਮਜ਼ੋਰੀ ਆਉਂਦੀ ਹੈ ਤੇ ਸਾਡੀ ਕਮਜ਼ੋਰੀ ਹੋ ਸਕਦੀ ਹੈ, ਪਾਰਟੀ ਵਿੱਚ ਕੀ ਕਮਜ਼ੋਰੀ ਹੁੰਦੀ ਹੈ?
ਜੀ।
ਜੇ ਤੁਹਾਨੂੰ ਕੋਈ ਲੱਗਦਾ ਹੈ,
ਪਰ ਬੀਬੀ ਜੀ, ਇੱਥੇ ਜੇਕਰ ਦੇਖੀਏ ਤਾਂ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਹੀ ਤੁਸੀਂ ਵੀ ਆਏ ਸੀ, ਨਾਲੇ ਤੁਹਾਡੇ ਢੀਂਡਸਾ ਪਰਿਵਾਰ ਵੀ ਆਇਆ, ਪਰ ਉੱਥੋਂ ਹੁਣ ਜਦ ਝੁੰਦਾ ਸਾਹਿਬ ਨੂੰ ਟਿਕਟ ਦੇ ਦਿੱਤੀ ਤਾਂ ਉਸ ਤੋਂ ਬਾਅਦ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਨਾਰਾਜ਼ਗੀ ਜ਼ਾਹਰ ਹੋ ਰਹੀ ਹੈ, ਕਿਉਂਕਿ ਢੀਂਡਸਾ ਪਰਿਵਾਰ ਇਸ ਤੋਂ ਨਾਰਾਜ਼ ਹੋ ਸਕਦਾ, ਜੱਦੀ ਸੀਟ ਆ ਉਹਨਾਂ ਦੀ ਤਾਂ ਸੰਗਰੂਰ ਦੀ।
ਦੇਖੋ ਸੁਖਦੇਵ ਸਿੰਘ ਢੀਂਡਸਾ ਸਾਹਿਬ, ਹੋ ਸਕਦਾ ਹੈ ਕਿ ਉਹਨਾਂ ਨੇ ਪਾਰਟੀ ਦੀ ਟਿਕਟ ਲੜਨੀ ਹੋਵੇ। ਮੈਨੂੰ ਤਾਂ ਪਤਾ ਸੀਗਾ, ਮੈਨੂੰ ਤਾਂ ਲੱਗਦਾ ਸੀ ਮੀਡੀਆ ਰਾਹੀਂ ਕਿ ਢੀਂਡਸਾ ਸਾਹਿਬ ਚੋਣ ਲੜਨਗੇ, ਪਰ ਜੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ, ਇਹਨਾਂ ਦੀ ਕੀ ਮਜਬੂਰੀ ਸੀ?
ਹੂੰ
ਜੇ ਨਹੀਂ ਸੀ ਦਿੱਤੀ ਦੇਣੀ ਤਾਂ ਵੀ ਪ੍ਰਧਾਨ ਸਾਹਿਬ ਨੂੰ ਚਾਹੀਦਾ ਸੀ ਦੋਨਾਂ ਨੂੰ ਬਿਠਾ ਲੈਂਦੇ, ਬਿਠਾ ਕੇ ਵੱਡੇ ਸੀ ਸਰਦਾਰ ਸੁਖਦੇਵ ਸਿੰਘ ਢੀਂਡਸਾ, ਉਹਨਾਂ ਨੂੰ ਕੌਨਫੀਡੈਂਸ ਵਿੱਚ ਲੈਂਦੇ ਕਿ ਆਪਾਂ ਨੂੰ ਕੀ ਕਰਨਾ ਚਾਹੀਦਾ। ਮੈਂ ਸਮਝਦੀ ਇੱਥੇ ਕੋਈ ਗੜਬੜ ਜਿਹੀ ਥੋੜ੍ਹੀ ਜਿਹੀ ਤਾਲਮੇਲ ਦੀ ਘਾਟ ਰਹਿਣ ਕਰਕੇ ਵੀ ਨੁਕਸਾਨ ਹੁੰਦਾ ਹੈ।
ਪਰ ਬੀਬੀ ਜੀ, ਇੱਥੇ ਇੱਕ ਚੀਜ਼ ਦੇਖਣ ਨੂੰ ਮਿਲ ਰਹੀ ਹੈ ਕਿ ਜੋ ਤੁਹਾਡੇ ਆਪਣੇ ਹੀ ਸਾਥੀ ਸੀ ਉਹੀ ਵਿਰੋਧੀ ਬਣਦੇ ਜਾ ਰਹੇ ਨੇ। ਸਿਕੰਦਰ ਸਿੰਘ ਮਲੂਕਾ ਜੇਕਰ ਗੱਲ ਕਰੀਏ ਤਾਂ ਇੱਕ ਤੁਹਾਡੇ ਸੀਨੀਅਰ ਆਗੂ ਨੇ, ਮੰਤਰੀ ਵੀ ਰਹੇ ਨੇ, ਪਰ ਉਹਨਾਂ ਦਾ ਹੀ ਪਰਿਵਾਰ ਹੁਣ ਬੀਜੇਪੀ 'ਚ ਚਲੇ ਗਿਆ। ਤੇ ਬਠਿੰਡਾ ਦੀ ਸੀਟ ਦੀ ਗੱਲ ਕਰੀਏ, ਉਹਨਾਂ ਦੇ ਹੀ ਨੂੰਹ ਨੇ ਆਈਏਐਸ, ਜੋ ਕਿ ਹੁਣ ਸਾਹਮਣੇ ਲੜਨ ਵਾਲੇ ਨੇ ਚੋਣ, ਤੇ ਬਠਿੰਡੇ ਤੋਂ ਅਜੇ ਤੱਕ ਐਲਾਨ ਵੈਸੇ ਕੀਤਾ ਨਹੀਂ, ਕਿ ਐਦਾਂ ਵੀ ਹੋ ਸਕਦਾ ਹਰਸਿਮਰਤ ਕੌਰ ਬਾਦਲ ਐਤਕੀ ਬਠਿੰਡੇ ਤੋਂ ਨਹੀਂ ਚੋਣ ਲੜਨ ਵਾਲੇ, ਕਿਉਂਕਿ ਤਿੰਨ ਵਾਰ ਤਾਂ ਲਗਾਤਾਰ ਜਿੱਤਦੇ ਆਏ ਨੇ।
ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੀ ਜੀ। ਸਤਿਕਾਰ ਹੈ ਮੇਰਾ ਤੇ ਸਿਕੰਦਰ ਸਿੰਘ ਮਲੂਕਾ ਨਾਲ ਵੀ ਉਹਦੇ ਸਤਿਕਾਰ ਵੀ ਹੈ।
ਐਦਾਂ ਜੀ
ਉਹ ਕਹਿੰਦੇ ਮੈਂ ਪਾਰਟੀ ਛੱਡੀ ਨਹੀਂ ਹੈ, ਮੇਰੇ ਨੌ ਪੁੱਤ ਹੈ, ਉਹਨਾਂ ਨੇ ਮੇਰੀ ਗੱਲ ਸੁਣੀ ਨਹੀਂ ਤੇ ਉਹ ਚਲੇ ਗਏ ਹੈ। ਅਸੀਂ ਤੇ ਉਹਨਾਂ ਦੀ ਜਿੱਦਾਂ ਉਹ ਕਹਿ ਰਹੇ, ਅਸੀਂ ਤੇ ਉਹ ਗੱਲ ਨੂੰ ਮੰਨਦੇ ਆ ਜੀ ਵੀ ਵੱਡੇ ਨੇ, ਸ਼ਾਇਦ ਹੋ ਸਕਦਾ ਧੀਆਂ ਪੁੱਤਰ ਕਈ ਵਾਰ ਨਹੀਂ ਵੀ ਮੰਨਦੇ, ਹੋ ਸਕਦਾ ਨੁਕਸਾਨ ਹੋਇਆ ਹੋਵੇ, ਪਰ ਮੈਂ ਇਹਦੇ ਬਾਰੇ ਕੁਝ ਨਹੀਂ ਕਹਿ।
ਜੀ, ਪਰ ਬੀਬੀ ਜੀ ਤੁਹਾਡੇ ਤੋਂ ਜਾਣਨਾ ਚਾਹਾਂਗੇ, ਤੁਹਾਡਾ ਸਿਆਸੀ ਤਜਰਬਾ ਬਹੁਤ ਲੰਬਾ ਹੈ, ਲੰਬੇ ਸਮੇਂ ਤੋਂ ਤੁਸੀਂ ਰਾਜਨੀਤੀ ਨੂੰ ਦੇਖਿਆ, ਤੁਸੀਂ ਬਹੁਤ ਸਾਰੇ ਇੱਥੇ ਉਤਰਾਅ ਚੜ੍ਹਾਅ ਦੇਖੇ ਨੇ। ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਆਖਿਰਕਾਰ ਜਿਹੜਾ ਉਮੀਦਵਾਰ ਪਹਿਲਾਂ ਇੱਕ ਪਾਰਟੀ 'ਚ ਹੁੰਦਾ ਦੂਜੀ ਚਲੇ ਜਾਂਦਾ ਹੈ, ਕੋਈ ਕਾਂਗਰਸ ਦੇ ਵਿੱਚ ਅੱਜ ਤਾਂ ਇਹ ਨਹੀਂ ਪਤਾ ਕੱਲ ਕਿਸੇ ਹੋਰ ਪਾਰਟੀ 'ਚ ਹੋਵੇ, ਕੱਲ ਬੀਜੇਪੀ 'ਚ ਹੈ ਜਾਂ ਫਿਰ ਆਮ ਆਦਮੀ ਪਾਰਟੀ 'ਚ, ਲੋਕ ਭਰੋਸਾ ਕਿਵੇਂ ਕਰਨ ਹੁਣ ਕਿ ਆਖਿਰਕਾਰ ਵੋਟ ਕਿਸ ਨੂੰ ਪਾਉਣੀ ਹੈ?
ਦੇਖੋ, ਇਸ ਗੱਲ ਦੇ ਨਾਲ ਬਹੁਤ ਸਿਆਸੀ ਤੌਰ ਦੇ ਉੱਤੇ ਧੱਕਾ ਲੱਗਦਾ ਹੈ। ਰਾਜਨੀਤਿਕ ਲੋਕਾਂ ਨੂੰ ਸੋਚਣਾ ਪਏਗਾ ਕਿ ਲੋਕਾਂ ਨੇ ਸਾਨੂੰ ਜਿੱਥੇ ਤੱਕ ਪਹੁੰਚਾਇਆ, ਇਹ ਲੋਕਾਂ ਦੀਆਂ ਬੜੀਆਂ ਭਾਵਨਾਵਾਂ ਹੁੰਦੀਆਂ, ਤੇ ਜੇ ਅਸੀਂ ਲੋਕਾਂ ਦੀਆਂ ਭਾਵਨਾਵਾਂ ਨੂੰ ਚਕਨਾਚੂਰ ਕਰ ਦਿਆਂਗੇ ਤੇ ਸਾਡੇ ਉੱਤੇ ਵਿਸ਼ਵਾਸ ਪਹਿਲਾਂ ਹੀ ਟੁੱਟਦੇ ਜਾਂਦੇ ਹੈ, ਤੇ ਸਾਡੇ ਤੇ ਵਿਸ਼ਵਾਸ ਕੀ ਕਰਨਗੇ? ਮੈਂ ਕੋਈ ਵੀ ਫੈਸਲਾ ਕਰਦੀ ਹਾਂ ਨਾ ਜੀ, ਮੈਂ ਆਪਣੇ ਇਲਾਕੇ ਦੇ ਲੋਕਾਂ ਦੀ ਸੋਚ ਅਨੁਸਾਰ ਕਰਦੀ ਹਾਂ। ਹੁਣ ਵੀ ਮੈਨੂੰ ਪਹਿਲਾਂ ਮੈਂ ਸੋਚਦੀ ਸੀ ਕਿ ਮੈਂ ਅਜੇ ਤੱਕ ਬਸ ਏਦਾਂ ਹੀ ਕੰਮ ਕਰਨਾ ਆਜ਼ਾਦ ਹੀ, ਪਰ ਮੇਰੇ ਲੋਕਾਂ ਨੇ ਜਦੋਂ ਮੈਂ ਇਹਨੂੰ ਸਾਰਿਆਂ ਨੂੰ ਪੁੱਛਿਆ, ਇਕੱਲੇ ਇਕੱਲੇ ਵਰਕਰ ਨੂੰ ਪੁੱਛਿਆ, ਉਹਨਾਂ ਕਿਹਾ ਬੀਬੀ ਜੀ ਕੋਈ ਗੱਲ ਨਹੀਂ, ਆਪਣੇ ਪਲੇਟਫਾਰਮ ਤੇ ਜੇ ਤੁਹਾਨੂੰ ਅਹਿਸਾਸ ਕਰਕੇ ਕਹਿੰਦੇ ਆ ਕੰਮ ਕਰੋ ਤੇ ਕਰੋ, ਜਦੋਂ ਆਪਾਂ ਰਹਿਣਾ ਹੀ ਪੰਥ ਨਾਲ ਹੈ, ਰਹਿਣਾ ਹੀ ਅਕਾਲੀ ਦਲ ਦੇ ਨਾਲ ਹੈ। ਤਾਂ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਲੀਡਰ ਕਿਉਂ ਇਸ ਤਰ੍ਹਾਂ ਕਰਦੇ ਆ ਕਿ ਜਿਸ ਪਾਰਟੀ ਨੇ ਸਾਡੇ ਨਾਂ ਬਣਾਏ ਹੈ, ਜਿਹੜੀ ਪਾਰਟੀ ਕਾਂਗਰਸ ਪਾਰਟੀ ਤੇ ਨਾਂ ਬਣਾਉਂਦਾ, ਉਹਨੂੰ ਆਪਣੀ ਪਾਰਟੀ ਸਿੰਸੀਅਰ ਰਹਿਣਾ ਚਾਹੀਦਾ।
ਹੂੰ
ਜੇ ਕੋਈ ਬੀਜੇਪੀ 'ਚ ਨਾਂ ਬਣਦਾ, ਉਹਨੂੰ ਸਿੰਸੀਅਰ ਰਹਿਣਾ ਚਾਹੀਦਾ। ਜੇ ਕੋਈ ਅਕਾਲੀ ਦਲ ਦਾ ਕੈਂਡੀਡੇਟ ਜਾਂ ਕੋਈ ਲੀਡਰ ਹੁੰਦਾ, ਉਹਨੂੰ ਆਪਣੀ ਪਾਰਟੀ ਨੂੰ ਸਿੰਸੀਅਰ ਰਹਿਣਾ ਚਾਹੀਦਾ, ਕਿਉਂਕਿ ਸਾਡੇ ਨਾਂ ਤੇ ਬੀਬੀ ਜਗੀਰ ਕੌਰ ਅੱਜ ਲੀਡਰ।
ਜੀ। ਅੱਛਾ, ਤੇ ਹੁਣ ਇਹ ਤਾਂ ਤੁਸੀਂ ਜ਼ਰੂਰ ਕਹਿ ਰਹੇ ਹੋ ਕਿ ਆਪੋ ਆਪਣੀ ਪਾਰਟੀ ਦੇ ਵਿੱਚ ਅਡਿੱਗ ਜ਼ਰੂਰ ਰਹਿਣਾ ਚਾਹੀਦਾ, ਪਰ ਪਾਰਟੀ ਤੋਂ ਜਿਹੜੇ ਆਗੂ ਹੁਣ ਛੱਡ ਕੇ ਚਲੇ ਗਏ, ਕਿਉਂਕਿ ਮੁੱਖ ਆਗੂ ਸੀ, ਹੁਣ ਭਾਵੇਂ ਗੱਲ ਕਰ ਲਈਏ ਬਠਿੰਡੇ ਦੇ ਵਿੱਚ ਹਰਸਿਮਰਤ ਕੌਰ ਬਾਦਲ ਤੋਂ ਬਾਅਦ ਦਾਅਵੇਦਾਰ ਉੱਥੇ ਮਲੂਕਾ ਹੀ ਸੀ, ਇੱਥੇ ਜਲੰਧਰ ਦੀ ਗੱਲ ਕਰ ਲਈਏ ਇੱਕ ਪ੍ਰਮੁੱਖ ਦਾਅਵੇਦਾਰ ਸੀ ਇੱਥੇ ਵੀ ਟੀਨੂ, ਤੇ ਹੁਣ ਟੀਨੂ ਵੀ ਛੱਡ ਕੇ ਜਾ ਚੁੱਕੇ ਨੇ। ਇਸ ਸਮੇਂ ਅਕਾਲੀ ਦਲ ਉਮੀਦਵਾਰ ਕਿੱਥੋਂ ਲੈ ਕੇ ਆਵੇਗਾ ਤੇ ਜੇ ਕੋਈ ਨਵੇਂ ਉਮੀਦਵਾਰ ਖੜੇ ਕਰ ਦਿਓ ਲੋਕ ਵੋਟ ਪਾਉਣਗੇ, ਸਵਾਲ ਇਹ ਵੀ ਹੈ।
ਦੇਖੋ, ਨੁਕਸਾਨ ਤੇ ਬਹੁਤ ਹੋ ਰਿਹਾ ਹੈ। ਮੈਂ ਸਮਝਦੀ ਪ੍ਰਧਾਨ ਸਾਹਿਬ ਨੂੰ ਇਹਨੂੰ ਬੜਾ ਸੀਰੀਅਸਲੀ ਗੱਲ ਨੂੰ ਲੈਣਾ ਚਾਹੀਦਾ ਔਰ ਪ੍ਰਧਾਨ ਸਾਹਿਬ ਸਾਰਿਆਂ ਦੀ ਸਲਾਹ ਦੇ ਨਾਲ ਇਹ ਫੈਸਲਾ ਜੇ ਕਰ ਲੈਣਗੇ ਤਾਂ ਕੋਈ ਨਾ ਕੋਈ ਹੱਲ ਚੰਗਾ ਨਿਕਲੂਗਾ। ਥੋੜੀ ਜਿਹੀ ਹੋ ਸਕਦਾ ਕਿ ਜਿਹੜੀਆਂ ਨੀਤੀਆਂ ਨੇ ਉਹਦੇ 'ਚ ਸਾਡੇ 'ਚ ਕੋਈ ਨੁਕਸ ਹੋਵੇ, ਮੈਂ ਹੁਣ ਇਹਦੇ 'ਚ ਵਾਧੂ ਨਹੀਂ ਕਹਿਣਾ ਚਾਹੁੰਦੀ।
ਜੀ, ਤੇ ਹੁਣ ਆਖਰੀ ਸਵਾਲ ਤੁਹਾਨੂੰ ਪੁੱਛਣਾ ਚਾਹਾਂਗੇ, ਸੁਖਬੀਰ ਸਿੰਘ ਬਾਦਲ ਦੇ ਉੱਤੇ ਇੱਕ ਸਵਾਲ ਖੜਾ ਕੀਤਾ ਸੀ ਸੀਐਮ ਮਾਨ ਨੇ ਕਿ ਜਦ ਲੋਕਾਂ ਦੇ ਵਿੱਚ ਘੁੰਮ ਰਹੇ ਨੇ ਤਾਂ ਆਪਣੀ ਜੋ ਕਾਰ ਆ ਉਸ ਦੇ ਉੱਤੇ ਇੱਕ ਛੱਤ ਲਾ ਕੇ ਘੁੰਮ ਰਹੇ ਨੇ ਧੁੱਪ ਤੋਂ ਬਚਣ ਦੇ ਲਈ, ਆਮ ਲੋਕਾਂ 'ਚ ਜਾਣਾ ਉਹਨੂੰ ਔਖਾ ਲੱਗ ਰਿਹਾ ਗਰਮੀ ਦੇ ਵਿੱਚ। ਉਸ ਤੋਂ ਬਾਅਦ ਹੁਣ ਸਿਹਤ ਜ਼ਰੂਰ ਨਾਸਾਜ਼ ਹੈ, ਇਸ ਤੇ ਕੀ ਕਹਿਣਾ ਚਾਹੋਗੇ? ਕਿਉਂਕਿ ਜਦ ਲੋਕਾਂ 'ਚ ਘੁੰਮਣਾ ਤਾਂ ਸਿਆਸੀ ਰੈਲੀ ਤਾਂ ਹੈ, ਪਰ ਲੋਕ ਵੀ ਸਾਥ ਦੇ ਰਹੇ ਨੇ, ਪਰ ਨਾਲੋਂ ਨਾਲ ਵਿਰੋਧ ਦਾ ਸਾਹਮਣਾ ਵੀ ਜ਼ਰੂਰ ਕਰਨਾ ਪੈ ਰਿਹਾ ਕਿਤੇ ਕਿਤੇ।
ਤੇ ਚਲੋ ਇਹ ਦੇਖੋ ਵੀ ਇਹ ਸਿਆਸੀ ਸਿਆਸੀ ਬਾਣ ਜਿਹੜੇ ਆ ਨਾ ਜੀ, ਬਿਆਨ ਇੱਕ ਦੂਜੇ ਨੂੰ ਲੀਡਰ ਕਰਦੇ ਹੁੰਦੇ ਆ। ਮੈਂ ਸਮਝਦੀ ਚੀਪ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਭਾਵੇਂ ਕੋਈ ਵੀ ਲੀਡਰ ਹੋਵੇ, ਕਿਸੇ ਦੇ ਖਿਲਾਫ ਹਲਕੀ ਗੱਲ ਨਹੀਂ ਕਰਨੀ ਚਾਹੀਦੀ। ਕੋਈ ਕਿਸ ਤਰ੍ਹਾਂ ਫੰਕਸ਼ਨ ਕਰਦਾ, ਕੋਈ ਕਿਸ ਤਰ੍ਹਾਂ ਕੰਮ ਕਰਦਾ, ਉਹ ਉਹਦੇ ਅਨੁਸਾਰ ਉਹਨੇ ਚੱਲਣਾ ਹੁੰਦਾ। ਮੈਂ ਸਮਝਦੀ ਹਾਂ ਛੋਟੀਆਂ ਗੱਲਾਂ ਸਾਨੂੰ ਇੱਕ ਦੂਜੇ ਦੇ ਭੰਡੀ ਪ੍ਰਚਾਰ ਨਹੀਂ ਕਰਨਾ ਚਾਹੀਦਾ।
ਜੀ ਬੀਬੀ ਜੀ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਜਿੱਥੇ ਕਿ ਹੁਣ ਦਲ ਬਦਲੀਆਂ ਦੇ ਵਿੱਚ ਲਗਾਤਾਰ ਉਮੀਦਵਾਰ ਇੱਕ ਪਾਰਟੀ ਛੱਡ ਕੇ ਦੂਸਰੇ ਦੇ ਵਿੱਚ ਜਾ ਰਹੇ ਨੇ।
ਮਿਹਰਬਾਨੀ।
ਟੀਨੂ ਅੱਜ ਖੁਦ ਉਹਨਾਂ ਨੂੰ ਸੀਐਮ ਮਾਨ ਨੇ ਜੁਆਇਨ ਕਰਾਇਆ ਹੈ ਆਮ ਆਦਮੀ ਪਾਰਟੀ ਦੇ ਵਿੱਚ, ਜਿੱਥੇ ਕਿ ਪ੍ਰਿਯੰਕਾ ਸਾਡੇ ਸਹਿਯੋਗੀ ਲਗਾਤਾਰ ਜੁੜੇ ਹੋਏ ਨੇ। ਪ੍ਰਿਯੰਕਾ, ਬੀਬੀ ਜਗੀਰ ਕੌਰ ਦੇ ਨਾਲ ਜਦੋਂ ਅਸੀਂ ਗੱਲ ਕਰ ਰਹੇ ਸੀ, ਉਹਨਾਂ ਨੇ ਜ਼ਰੂਰ ਕਿਹਾ ਕਿ ਆਖਰਕਾਰ ਟਿਕਟ ਤਾਂ ਉਹਨੂੰ ਮਿਲਣੀ ਹੀ ਵਾਲੀ ਸੀ, ਉਹਨਾਂ ਨੇ ਵੀ ਭਰੋਸਾ ਜਤਾਇਆ ਸੀ, ਉਲਟਾ ਸਿਫਾਰਿਸ਼ ਵੀ ਕੀਤੀ। ਫਿਰ ਸਮਝ ਨਹੀਂ ਆ ਰਿਹਾ ਕਿ ਆਖਰਕਾਰ ਛੱਡ ਕੇ ਕਿਉਂ ਜਾ ਰਹੇ ਨੇ। ਕੀ ਕੋਈ ਹੋਰ ਵਜ੍ਹਾ ਵੀ ਹੋ ਸਕਦੀ ਹੈ ਕਿ ਸਿਰਫ ਸੀਟ ਹੀ ਨਹੀਂ, ਕੁਝ ਹੋਰ ਚਾਹੀਦਾ ਜਿਸ ਦੇ ਲਈ ਪਾਰਟੀ ਬਦਲ ਰਹੇ ਨੇ?
ਦੇਖੋ ਹਰਪ੍ਰੀਤ, ਜਿਸ ਤਰ੍ਹਾਂ ਤੁਸੀਂ ਤੁਹਾਡਾ ਸਵਾਲ ਹੈ ਕਿ ਆਖਿਰ ਕਾਰਨ ਕੀ ਰਿਹਾ ਹੋਵੇਗਾ, ਫਿਲਹਾਲ ਤਾਂ ਇਹੀ ਦੇਖਿਆ ਜਾ ਸਕਦਾ ਜੋ ਫਿਲਹਾਲ ਦੀ ਸਥਿਤੀ ਹੈ, ਕਿਉਂਕਿ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਸੱਤਾ ਧਿਰ ਦਾ ਹਮੇਸ਼ਾ ਹੀ ਦਬਦਬਾ ਹੁੰਦਾ ਹੈ, ਸਭ ਨੂੰ ਪਤਾ ਹੈ। ਔਰ ਅਜਿਹੇ ਦੇ ਵਿੱਚ ਜਦੋਂ ਉਥਲ-ਪੁਥਲ ਹੁੰਦੀ ਹੈ, ਫਿਰ ਪਾਰਟੀ ਇੱਧਰ ਉੱਧਰ ਛੱਡ ਕੇ ਕੈਂਡੀਡੇਟਸ ਜਾਂਦੇ ਨੇ, ਤਾਂ ਜ਼ਾਹਿਰ ਜਿਹੀ ਗੱਲ ਹੈ ਤਾਂ ਫਿਰ ਉਹਨਾਂ ਵੱਲੋਂ ਆਪਣੀ ਵਿਨੇਬਿਲਟੀ ਜਾਂ ਫਿਰ ਉਹਨਾਂ ਦਾ ਇੱਕ ਆਪਣਾ ਵੋਟ ਬੈਂਕ ਹੁੰਦਾ ਔਰ ਦੂਸਰਾ ਪਾਰਟੀ ਦਾ ਹੁੰਦਾ ਹੈ। ਔਰ ਇਹ ਜਿਹੜਾ ਹੈ ਬਿਲਕੁਲ ਜਗ ਜ਼ਾਹਿਰ ਹੈ ਕਿ ਫਿਲਹਾਲ ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਨੂੰ ਰਿਵਾਈਵ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਲੇਕਿਨ ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦਾ ਚੰਗਾ ਰਸੂਖ ਹੁਣ ਪੰਜਾਬ ਦੇ ਵਿੱਚ ਬਣ ਚੁੱਕਾ ਹੈ। ਸੋ ਅਜਿਹੇ ਦੇ ਵਿੱਚ ਇੱਕ ਪਾਸੇ ਜਿੱਥੇ ਉਹਨਾਂ ਦਾ ਆਪਣਾ ਆਪਣੇ ਇਲਾਕੇ ਦੇ ਵਿੱਚ ਆਦਮਪੁਰ ਦੇ ਵਿੱਚ ਚੰਗਾ ਰਸੂਖ ਰਿਹਾ, ਚੰਗੀ ਪਕੜ ਉਹਨਾਂ ਦੀ ਲੋਕਾਂ ਦੇ ਉੱਤੇ ਹੈਗੀ ਹੈ, ਲੋਕ ਜਿਹੜੇ ਨੇ ਉਹਨਾਂ ਨੂੰ ਪਸੰਦ ਵੀ ਕਰਦੇ ਨੇ। ਹਾਲਾਂਕਿ ਪਿਛਲੀ ਵਾਰ ਜਦੋਂ ਨੇਰੀ ਆਮ ਆਦਮੀ ਪਾਰਟੀ ਦੀ ਸੀ ਉਦੋਂ ਵਿਧਾਇਕ ਨਹੀਂ ਚੁਣੇ ਗਏ ਸੀ, ਲੇਕਿਨ ਅਜਿਹੇ ਦੇ ਵਿੱਚ ਇਹ ਦੇਖਣਾ ਬੜਾ ਅਹਿਮ ਹੋਏਗਾ ਕਿ ਆਖਿਰ ਹੁਣ ਜਦੋਂ ਉਹ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ, ਤਾਂ ਫਿਰ ਇਹ ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਇੱਕ ਫੇਸ ਜਿਹੜਾ ਕਿ ਆਮ ਆਦਮੀ ਪਾਰਟੀ ਲੱਭਣ ਦੀ ਕੋਸ਼ਿਸ਼ ਕਰ ਰਹੀ ਸੀ ਜਲੰਧਰ ਸੀਟ ਦੇ ਉੱਤੇ ਹਮੇਸ਼ਾ ਹੀ ਲੰਬੇ ਸਮੇਂ ਤੋਂ, ਪਿਛਲੇ ਲੰਬੇ ਸਮੇਂ ਤੋਂ ਜਦੋਂ ਤੋਂ ਸੁਸ਼ੀਲ ਰਿੰਕੂ ਪਾਰਟੀ ਛੱਡ ਕੇ ਗਏ ਨੇ ਉਦੋਂ ਤੋਂ ਮੰਥਨ ਚੱਲ ਰਿਹਾ ਸੀ ਕਿ ਆਖਿਰ ਕਿਸ ਉਮੀਦਵਾਰ ਨੂੰ ਮੈਦਾਨ 'ਚ ਉਤਾਰਿਆ ਜਾਵੇ, ਕਿਉਂਕਿ ਕਿਸੇ ਵੀ ਪਾਰਟੀ ਦੀ ਗੱਲ ਕਰ ਲਈਏ, ਚਾਹੇ ਭਾਜਪਾ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਸ਼੍ਰੋਮਣੀ ਅਕਾਲੀ ਦਲ ਹੋਵੇ, ਚਾਰਾਂ ਹੀ ਪਾਰਟੀਆਂ ਦੇ ਕੋਲ ਆਪਣੇ ਵੱਡੇ ਚਿਹਰੇ ਨਹੀਂ ਨੇ, ਸਾਰੇ ਵੱਡੇ ਚਿਹਰੇ ਇੱਧਰ ਉੱਧਰ ਯਾਨੀ ਕਿ ਉਥਲ-ਪੁਥਲ ਦੀ ਰਾਜਨੀਤੀ ਜਿਹੜੀ ਆ ਉਹ ਜਾਰੀ ਹੋ ਚੁੱਕੀ ਹੈ। ਸੋ ਅਜਿਹੇ ਦੇ ਵਿੱਚ ਆਪੋ ਆਪਣੀ ਪਾਰਟੀ ਨੂੰ ਆਪਣੇ ਜਿਹੜੇ ਕੈਂਡੀਡੇਟਸ ਨੂੰ ਸਾਂਭਣ ਦੇ ਵਿੱਚ ਵੀ ਮੁਸ਼ਕਿਲ ਹੋ ਰਹੀ ਹੈ।
ਪਰ ਪ੍ਰਿਯੰਕਾ, ਸਵਾਲ ਤਾਂ ਇਸ ਵਾਰ ਇਹ ਵੀ ਹੈ ਕਿ ਆਖਰਕਾਰ ਜਲੰਧਰ ਤੋਂ ਮੌਜੂਦਾ ਸਮੇਂ ਦੇ ਵਿੱਚ ਉੱਥੋਂ ਦੇ ਐਮਪੀ ਸੁਸ਼ੀਲ ਕੁਮਾਰ ਰਿੰਕੂ, ਜਿਨ੍ਹਾਂ ਨੇ ਕਿ ਹੁਣ ਬੀਜੇਪੀ ਦਾ ਪੱਲਾ ਫੜ ਲਿਆ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਹੀ ਨਵਾਂ ਦਾਅਵੇਦਾਰ ਉਤਾਰ ਰਹੀ ਹੈ, ਜੋ ਕਿ ਹੁਣ ਟੀਨੂ ਨੇ ਤੇ ਉਹ ਵੀ ਅਕਾਲੀ ਦਲ ਚੋਂ ਆਏ ਹੋਏ ਨੇ।
ਸ਼ਾਇਦ ਕੈਂਡੀਡੇਟਸ ਜਿਹੜੇ ਨੇ ਜਿਹਨਾਂ ਦੇ ਆਪਣੇ ਵੱਡੇ ਚਿਹਰੇ ਨੇ ਉਹਨਾਂ ਨੂੰ ਲੱਗਦਾ ਕਿ ਦੂਜੀ ਪਾਰਟੀ ਦੇ ਵਿੱਚ ਜਾ ਕੇ ਉਹਨਾਂ ਦਾ
ਆਪਣਾ ਉਮੀਦਵਾਰ ਤਾਂ ਫੇਰ ਵੀ ਨਹੀਂ, ਕਿਉਂਕਿ ਰਿੰਕੂ ਦੀ ਗੱਲ ਕਰੀਏ ਕਾਂਗਰਸ ਚੋਂ ਆਏ ਸੀ, ਟੀਨੂ ਦੀ ਗੱਲ ਕਰੀਏ ਅਕਾਲੀ ਦਲ ਚੋਂ ਆਏ ਨੇ, ਤੇ ਕਾਂਗਰਸ ਆਪਣਾ ਉਮੀਦਵਾਰ ਉਧਰ ਚਰਨਜੀਤ ਸਿੰਘ ਚੰਨੀ ਨੂੰ ਖੜਾ ਕਰੀ ਬੈਠੀ ਹੈ, ਜੋ ਕਿ ਮੰਨਿਆ ਜਾ ਰਿਹਾ ਲਗਭਗ, ਕਿਉਂਕਿ ਚੌਧਰੀ ਪਰਿਵਾਰ ਤੇ ਚਰਨਜੀਤ ਚੰਨੀ ਇਹਨਾਂ ਵਿੱਚੋਂ ਕਿਸੇ ਇੱਕ ਨੂੰ ਟਿਕਟ ਉੱਥੋਂ ਮਿਲ ਸਕਦੀ ਹੈ। ਲੋਕ ਭਰੋਸਾ ਕਿਸ ਤੇ ਕਰਨ, ਕਿਉਂਕਿ ਜਿਸ ਵੀ ਉਮੀਦਵਾਰ ਨੂੰ ਦੇਖਣ ਜਾਂ ਤਾਂ ਪਹਿਲਾਂ ਆਪ ਨਾਲ ਲਿੰਕ ਹੈ ਜਾਂ ਫਿਰ ਕਾਂਗਰਸ ਦੇ ਨਾਲ ਲਿੰਕ ਹੈ, ਇਸੇ ਤਰੀਕੇ ਦੇ ਨਾਲ ਉਮੀਦਵਾਰ ਨੇ। ਹਾਲਾਂਕਿ ਅਕਾਲੀ ਦਲ ਦੇ ਕੋਲ ਹੁਣ ਉਮੀਦਵਾਰ ਪਤਾ ਨਹੀਂ ਲੱਗ ਰਿਹਾ ਕਿ ਕਿਸ ਨੂੰ ਐਲਾਨ ਕਰਨਗੇ, ਕਿਉਂਕਿ ਟੀਨੂ ਖੁਦ ਹੀ ਇੱਧਰ ਆਮ ਆਦਮੀ ਪਾਰਟੀ ਦੇ ਵਿੱਚ ਆ ਗਏ।
ਹਾਂ ਹਰਪ੍ਰੀਤ, ਦੇਖੋ, ਜ਼ਾਹਿਰ ਜੀ ਗੱਲ ਹੈ, ਜਦੋਂ ਲੋਕ ਪਾਰਟੀਆਂ ਨੂੰ ਪਸੰਦ ਕਰਦੇ ਨੇ ਤਾਂ ਫਿਰ ਉਹਨਾਂ ਨੂੰ ਕੈਂਡੀਡੇਟ ਜਿਹੜਾ ਹੈ ਉਹ ਸਹੀ ਨਹੀਂ ਲੱਗਦਾ, ਜਿਸ ਕਰਕੇ ਅਸੀਂ ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਦੇਖਿਆ ਸੀ ਕਿ ਉਹਨਾਂ ਚੋਣਾਂ ਦੇ ਵਿੱਚ ਲੋਕਾਂ ਨੂੰ ਲੱਗਿਆ ਕਿ ਨਵੀਂ ਪਾਰਟੀ ਨੂੰ ਮੌਕਾ ਦੇਣਾ ਚਾਹੀਦਾ। ਉਦੋਂ ਉਹਨਾਂ ਨੇ ਚਿਹਰੇ ਨਹੀਂ ਦੇਖੇ, ਉਦੋਂ ਉਹਨਾਂ ਨੇ ਪਾਰਟੀ ਦੇਖੀ ਔਰ ਪਾਰਟੀ ਯਾਨੀ ਕਿ ਨਵੀਂ ਪਾਰਟੀ ਪੰਜਾਬ ਚ ਆਏਗੀ, ਸ਼ਾਇਦ ਪੰਜਾਬ ਦਾ ਭਲਾ ਹੋ ਸਕਦਾ ਹੈ। ਸੋ ਅਜਿਹੇ ਦੇ ਵਿੱਚ ਹੁਣ ਜਿਹੜੀ ਲੋਕ ਸਭਾ ਚੋਣਾਂ ਬਿਲਕੁਲ ਠੀਕ 1.5 ਸਾਲ ਬਾਅਦ ਜਦੋਂ ਆਮ ਆਦਮੀ
ਜੀ ਪ੍ਰਿਯੰਕਾ, ਮੈਂ ਤੁਹਾਨੂੰ ਰੋਕਣਾ ਚਾਹਾਂਗਾ, ਸਾਡੇ ਨਾਲ ਸੁਖਵਿੰਦਰ ਕੋਟਲੀ ਜੁੜ ਚੁੱਕੇ ਨੇ। ਕੋਟਲੀ ਸਾਹਿਬ, ਖਬਰ ਮਿਲ ਗਈ ਹੋਣੀ ਕਿ ਤੁਹਾਡੇ ਹੀ ਪੁਰਾਣੇ ਜੇਕਰ ਸਾਥੀਆਂ ਦੀ ਗੱਲ ਕਰ ਲਈਏ, ਪਵਨ ਟੀਨੂ ਹੁਣ ਛੱਡ ਕੇ ਜਾ ਚੁੱਕੇ ਨੇ, ਤਾਂ ਅਜਿਹੇ ਦੇ ਵਿੱਚ ਪਵਨ ਕੁਮਾਰ ਟੀਨੂ ਆਮ ਆਦਮੀ ਪਾਰਟੀ ਦੇ ਵਿੱਚ ਉਹਨਾਂ ਨੇ ਜੁਆਇਨ ਕੀਤਾ, ਇਸ ਨੂੰ ਲੈ ਕੇ ਕਿਸ ਤਰੀਕੇ ਨਾਲ ਪ੍ਰਤੀਕਰਮ ਦੇਣਾ ਚਾਹੋਗੇ ਕਿ ਆਪਣੀ ਪਾਰਟੀ ਨੂੰ ਛੱਡ ਕੇ ਜਲੰਧਰ ਤੋਂ ਹੁਣ ਉਹਨਾਂ ਨੂੰ ਟਿਕਟ ਮਿਲਣ ਵਾਲੀ ਹੈ, ਉੱਥੋਂ ਜਿੱਤਣਗੇ, ਕੀ ਦੇਖਦੇ ਹੋ?
ਦੇਖੋ, ਪਹਿਲਾਂ ਤਾਂ ਉਹਨਾਂ ਨੂੰ ਵਧਾਈ, ਕਿਉਂਕਿ ਉਹਨਾਂ ਨੇ ਤੀਜੇ ਥਾਂ ਜਿਹੜਾ ਆ ਉਹ ਪਾਰਟੀ ਬਦਲੀ ਹੈ। ਤੇ ਮੇਰੇ ਖਿਆਲ ਦੇ ਅੰਦਰ ਮੈਂ ਇਹ ਸਮਝਦਾ ਕਿ ਇਹ ਇੱਕ ਬਹੁਤ ਵੱਡੀ ਜਿਹੜੀ ਹੈ ਮੌਕੇ ਦੀ ਮੌਕਾ ਪ੍ਰਸਤੀ ਹੈ। ਦੇਖੋ, ਜੇ ਮੈਂ ਇਹ ਕਹਾਂ ਕਿ ਅਕਾਲੀ ਦਲ ਦੇ ਅੰਦਰ, ਚਲੋ ਅਕਾਲੀ ਦਲ ਵੀ ਉਹਨਾਂ ਦੀ ਆਪਣੀ ਪਾਰਟੀ ਹੈ, ਉਹਨਾਂ ਨੇ ਦੋ ਵਾਰ ਉਹਨਾਂ ਨੂੰ ਵਿਧਾਇਕ ਬਣਾਇਆ ਹੈ। ਪਿਛਲੀ ਵਾਰ 22 ਦੇ ਅੰਦਰ ਉਹਨਾਂ ਚੋਣਾਂ ਦੇ ਅੰਦਰ ਜਿਹੜਾ ਸੀ ਉਹ ਹਾਰ ਗਏ, ਮੈਂ ਉੱਥੋਂ ਜਿੱਤ ਗਿਆ। ਮੇਰੇ ਖਿਆਲ ਦੇ ਅੰਦਰ ਕੋਈ ਸਬਰ ਸੰਤੋਖ ਦਾ ਜਿਹੜਾ ਸਮਾਂ ਆ ਉਹਦਾ ਉਡੀਕਣਾ ਚਾਹੀਦਾ ਤੇ ਔਖੇ ਸਮੇਂ ਦੇ ਉੱਤੇ ਪਾਰਟੀ ਦੇ ਨਾਲ ਖੜੇ ਰਹਿਣਾ ਚਾਹੀਦਾ। ਚਲੋ ਮੰਨ ਲਓ ਜੇ ਅੱਜ ਅਕਾਲੀ ਦਲ ਤੇ ਕੋਈ ਭਾਰੀ ਹੈ ਜਾਂ ਅਸੀਂ ਸਮਝੀਏ ਵੀ ਕਾਂਗਰਸ ਕੋਈ ਔਖੇ ਸਮੇਂ ਚੋਂ ਲੰਘ ਰਹੀ ਹੈ, ਤੇ ਜੇ ਮੇਰੇ ਵਰਗਾ ਵਿਅਕਤੀ ਅਜਿਹਾ ਸੋਚੇ ਤਾਂ ਫਿਰ ਉਹ ਕਿਤੇ ਨਾ ਕਿਤੇ ਜਿਹੜੇ ਆ ਉਹ ਕਿਰਦਾਰ ਜਿਹੜੇ ਆ ਉਹ ਫਿਰ ਦੇਖੇ ਜਾਂਦੇ ਆ, ਕਿਉਂਕਿ ਪੰਜਾਬ ਨੂੰ ਅੱਜ ਸੁਹਿਰਦ ਤੇ ਚੰਗੇ ਨੇਤਾਵਾਂ ਲੀਡਰਾਂ ਦੀ ਲੋੜ ਹੈ। ਫਿਰ ਲੋਕ ਜਿਹੜੇ ਆ ਉਹ ਬਹੁਤ ਵੱਡੀ ਫਿਰ ਬੇਵਿਸ਼ਵਾਸੀ ਜਿਹੜੀ ਹੈ ਨੇਤਾਵਾਂ ਦੇ ਉੱਤੇ ਕਰਦੇ ਰਹਿਣਗੇ।
ਕੋਟਲੀ ਸਾਹਿਬ, ਤੁਸੀਂ ਇੱਕ ਵੱਡਾ ਸ਼ਬਦ ਇਸਤੇਮਾਲ ਕੀਤਾ ਹੈ, ਤੁਸੀਂ ਗੱਦਾਰ ਦੱਸਿਆ ਆਪਣੀ ਪਾਰਟੀ ਤੋਂ, ਪਰ ਤੁਹਾਡੀ ਪਾਰਟੀ ਤੋਂ ਵੀ ਪਹਿਲਾਂ ਜੇਕਰ ਗੱਲ ਕਰੀਏ ਚੱਬੇਵਾਲ ਸਾਹਿਬ ਤੁਹਾਡੇ ਕੋਲੋਂ ਵੀ ਗਏ ਨੇ ਕਾਂਗਰਸ ਦੇ ਵਿੱਚੋਂ, ਉਹ ਆਮ ਆਦਮੀ ਪਾਰਟੀ 'ਚ ਗਏ, ਤੇ ਹੁਣ ਪਵਨ ਕੁਮਾਰ ਟੀਨੂ ਅਕਾਲੀ ਦਲ ਛੱਡ ਕੇ ਗਏ ਨੇ ਆਮ ਆਦਮੀ ਪਾਰਟੀ ਦੇ ਵਿੱਚ। ਕੀ ਲੱਗ ਰਿਹਾ, ਕੀ ਉਹਨਾਂ ਨੂੰ ਆਪਣਾ ਫਿਊਚਰ ਨਹੀਂ ਦਿਖ ਰਿਹਾ ਜੋ ਪਹਿਲਾਂ ਵਾਲੀਆਂ ਪਾਰਟੀਆਂ ਨੇ, ਕਾਂਗਰਸ ਦੀ ਗੱਲ ਕਰੀਏ, ਅਕਾਲੀ ਦਲ ਦੀ ਕਰੀਏ, ਕਿ ਉਹ ਛੱਡ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਾ ਰਹੇ ਨੇ?
ਦੇਖੋ, ਮੈਂ ਤਾਂ ਇਹੀ ਗੱਲ ਕਰ ਰਿਹਾ, ਦੇਖੋ, ਚੱਬੇਵਾਲ ਸਾਹਿਬ ਆਪੋਜੀਸ਼ਨ ਦੇ ਡਿਪਟੀ ਲੀਡਰ ਸੀ, ਦੂਜੀ ਵਾਰ ਦੇ ਵਿਧਾਇਕ ਸੀ, ਇੱਕ ਵਾਰ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਦਾ ਟਿਕਟ ਦਿੱਤਾ ਔਰ 3 ਸਾਲ ਦੀ ਟੈਨਿਓਰ ਉਹਨਾਂ ਦੀ ਵਾਪਸ ਹਾਲੇ ਪੂਰੀ ਜਿਹੜੀ ਸੀਗੀ ਉਹ ਰਹਿੰਦੀ ਸੀਗੀ ਹਾਲੇ ਬਕਾਇਆ। ਤਾਂ ਫਿਰ ਕਿਹੜੀ ਐਡੀ ਤੁਹਾਡੀ ਬੇਲਣੇ 'ਚ ਬਾਂਹ ਆਈ ਆ ਕਿ ਤੁਹਾਨੂੰ ਜਿਹੜਾ ਆ ਉਹ ਬਹੁਤ ਵੱਡੀਆਂ ਕੋਈ ਤੁਸੀਂ ਉੱਚੀਆਂ ਪਲਾਂਘਾਂ ਜਿਹੜੀਆਂ ਉਹ ਪੱਟਣੀਆਂ? ਹੁਣ ਪਤਾ ਲੱਗ ਜਾਣਾ ਚੱਬੇਵਾਲ ਸਾਹਿਬ ਨੂੰ ਵੀ ਜਦੋਂ ਹਾਰ ਕੇ ਪਾਰਲੀਮੈਂਟ ਦੀ ਸੀਟ ਤੋਂ ਉਹਨੇ ਘਰ ਬਹਿ ਜਾਣਾ, ਤੇ ਇਦਾਂ ਹੀ ਇਹਨਾਂ ਨੂੰ ਵੀ ਪਤਾ ਲੱਗ ਜਾਣਾ ਕਿਉਂਕਿ ਜਿਹੜਾ ਬਹੁਤਾ ਸਮਾਂ ਜਿਹੜੇ ਲੋਕ ਆ ਉਹ ਫਿਰ ਅਜਿਹੀਆਂ ਗੱਲਾਂ ਨੂੰ ਜਿਹੜਾ ਬਰਦਾਸ਼ਤ ਨਹੀਂ ਕਰਦੇ। ਮੈਂ ਇਸੇ ਕਰਕੇ ਕਿਹਾ ਕਿ ਅੱਜ ਰਾਜਨੀਤੀ ਦਾ ਮਿਆਰ ਜਿਹੜਾ ਆ ਨਾ, ਉਹ ਲੋਕ ਦੇਖ ਰਹੇ ਨੇ।
ਜੀ ਕੋਟਲੀ ਸਾਹਿਬ, ਇੱਥੇ ਜੇਕਰ ਦੇਖੀਏ ਤਾਂ ਅਕਾਲੀ ਦਲ ਨੇ ਅਜੇ ਟਿਕਟ ਦਾ ਐਲਾਨ ਨਹੀਂ ਸੀ ਕੀਤਾ ਜਲੰਧਰ ਤੋਂ, ਪਹਿਲਾਂ ਹੀ ਪਵਨ ਟੀਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਚਲੇ ਗਏ।
ਰਾਜਨੀਤੀ ਦਾ ਮਿਆਰ ਇੰਨਾ ਪੱਧਰ ਨਾ ਗਿਰ ਜਾਏ।
ਪਰ ਕਾਂਗਰਸ ਇੱਕ ਗੱਲ ਪਹਿਲਾਂ ਤੋਂ ਹੀ ਦੇਖੀ ਜਾਂਦੀ ਹੈ ਕਿ ਕਾਂਗਰਸ 'ਚ ਆਪਸੀ ਕਲੇਸ਼ ਨੂੰ ਹਾਰ ਦੀ ਵਜ੍ਹਾ ਮੰਨਿਆ ਜਾਂਦਾ ਹੈ। ਲੱਗਦਾ ਨਹੀਂ ਕਿ ਅਜੇ ਐਲਾਨ ਤਾਂ ਤੁਹਾਡੇ ਵਾਲੇ ਪਾਸੇ ਵੀ ਨਹੀਂ ਹੋਇਆ, ਕਿਉਂਕਿ ਉਧਰ ਵੀ ਦੇਖੀਏ ਚੌਧਰੀ ਪਰਿਵਾਰ ਤੇ ਚਰਨਜੀਤ ਸਿੰਘ ਚੰਨੀ ਉਹ ਵੀ ਆਮੋ ਸਾਹਮਣੇ ਨੇ, ਕਿਤੇ ਇੱਧਰ ਵੀ ਤਾਂ ਨਹੀਂ ਪਾਲੇ ਬਦਲਣ ਦੀ ਤਿਆਰੀ ਚੱਲ ਰਹੀ?
15-20 ਮਿੰਟ ਤਿਆਰ ਤੁਸੀਂ ਵੇਟ ਕਰੋ, ਸਾਡੀ ਲਿਸਟ ਆ ਰਹੀ ਹੈ। ਕੋਈ ਇਸ ਜਿਹੀ ਗੱਲ ਨਹੀਂ ਹੈ। ਇਹ ਨਾਰਾਜ਼ਗੀ ਹੁੰਦੀ ਹੈ, ਪਾਰਟੀਆਂ ਵਿਨੇਬਿਲਟੀ ਦੇਖਦੀਆਂ ਨੇ, ਜੋ ਵਿਅਕਤੀ ਪਾਰਟੀ ਦੇ ਅੰਦਰ ਜਿੱਤ ਸਕਦਾ। ਹਾਂ, ਜੇ ਤੁਸੀਂ ਫਿਰ ਅਦਾਰੇ ਲਿਆਉਣੇ ਆ ਜਾਂ ਹੋਰ ਕੁਛ ਕਰ ਕਰਾ ਕੇ ਮਤਲਬ ਇਦਾਂ ਹੀ ਕਰੀ ਜਾਣਾ ਲੰਬਾ ਸਮਾਂ। ਹਾਂ, ਕੋਈ ਤੁਹਾਡੀ ਨਾਰਾਜ਼ਗੀ ਹੈ, ਕੋਈ ਹੋਰ ਹੈ, ਫਿਰ ਤਾਂ ਤੁਸੀਂ ਚਲੇ ਜਾਓ। ਸੋ ਮੈਂ ਹੋਰ ਜ਼ਿਆਦਾ ਕੋਈ ਬਹੁਤੀ ਪਵਨ ਜੀ ਦੇ ਉੱਤੇ ਕੋਈ ਟਿੱਪਣੀ ਨਹੀਂ ਕਰਨੀ ਚਾਹੁੰਦਾ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਠੀਕ ਹੈ, ਚਲੋ ਉਹਨਾਂ ਨੂੰ ਮੁਬਾਰਕ, ਉਹ ਚਲੇ ਗਏ ਨੇ, ਪਰ ਕੋਈ ਇੰਨੀ ਜਲਦਬਾਜ਼ੀਆਂ ਦੇ ਅੰਦਰ ਕੋਈ ਮਤਲਬ ਮੈਂ ਚਾਹੁੰਦਾ ਕਿ ਪੰਜਾਬ ਦੇ ਅੰਦਰ ਅੱਜ ਪੰਜਾਬ ਨੂੰ ਬਹੁਤ ਵੱਡੀ ਚੰਗੇ ਤੇ ਸੁਹਿਰਦ ਲੀਡਰਾਂ ਦੀ ਜਿਹੜੀ ਉਹ ਲੋੜ ਹੈ।
ਹੂੰ
ਠੀਕ ਹੈ, ਉਹ ਚਲੇ ਗਏ ਨੇ, ਉਹਨਾਂ ਨੂੰ ਮੁਬਾਰਕ ਹੈ, ਉਹਨਾਂ ਦੀ ਪਾਰਟੀ ਹੈ, ਪਰ ਜਿਹੜਾ ਚੋਣ ਅਖਾੜਾ ਭਖਿਆ ਨਾ ਜਲੰਧਰ ਦੇ ਅੰਦਰ, ਇੱਕ ਵਾਰੀ ਨਜ਼ਾਰਾ ਲਿਆ ਕੇ ਤੁਹਾਨੂੰ ਦਿਖਾਵਾਂਗੇ ਜਿੱਤੇਗੀ ਕਾਂਗਰਸ।
ਹੂੰ
ਤੁਹਾਡੇ ਚੈਨਲ ਦੇ ਉੱਤੇ ਆ ਕੇ ਕਹਿਣਾ ਤਾਂ ਮੈਨੂੰ ਲਾਈਨ ਤੇ ਲੈ ਲਈਓ ਉਧਰ ਨੂੰ ਜ਼ਰੂਰ ਵੀ ਹੁਣ ਮੈਂ ਵਾਕਿਆ ਜੀ ਵੀ ਕੋਟਲੀ ਜੀ ਵਧਾਈਆਂ ਤੁਹਾਨੂੰ, ਕਾਂਗਰਸ ਜਿੱਤ ਗਈ। ਅੱਜ ਮੈਂ ਤੁਹਾਡੇ ਚੈਨਲ ਤੇ ਦਾਅਵਾ ਕਰ ਰਿਹਾ ਜਿੱਤਣੀ ਕਾਂਗਰਸ ਹੈ।
ਕੋਟਲੀ ਸਾਹਿਬ, ਸਾਡੇ ਵੱਲੋਂ ਤਾਂ ਸਾਰੀ ਸਿਆਸੀ ਪਾਰਟੀਆਂ ਨੂੰ ਸ਼ੁਭ ਇੱਛਾਵਾਂ ਨੇ ਜੋ ਕਿ ਪੰਜਾਬ ਦੇ ਲਈ ਬਿਹਤਰ ਕੰਮ ਕਰਨੀਆਂ ਚਾਹੁੰਦੀਆਂ ਨੇ, ਪਰ ਕਾਂਗਰਸ ਦੀ ਤਾਂ ਅਜੇ ਲਿਸਟ ਵੀ ਨਹੀਂ ਆਈ। ਲਿਸਟ ਆਉਣ ਤੋਂ ਪਹਿਲਾਂ ਹੀ ਤੁਹਾਡੇ ਤਾਂ ਇੱਥੇ ਜੇਕਰ ਗੱਲ ਕਰੀਏ ਜਲੰਧਰ ਦੀ ਗੱਲ ਕਰ ਲਈਏ, ਜਲੰਧਰ ਦੇ ਵਿੱਚ ਆਮੋ ਸਾਹਮਣੇ ਨੇ ਚੌਧਰੀ ਪਰਿਵਾਰ ਤੇ ਚਰਨਜੀਤ ਚੰਨੀ।
ਮੈਂ ਕਿਹਾ
ਪਟਿਆਲਾ ਦੀ ਗੱਲ ਕਰ ਲਈਏ, ਧਰਮਵੀਰ ਗਾਂਧੀ ਜਦ ਉਹਨਾਂ ਨੂੰ ਟਿਕਟ ਦੇਣ ਦੀ ਗੱਲ ਚੱਲ ਰਹੀ ਹੈ ਤਾਂ ਬਾਕੀ ਦੇ ਜੋ ਸਥਾਨਕ ਆਗੂ ਨੇ ਉਹ ਵਿਰੋਧ ਕਰ ਰਹੇ ਨੇ। ਆਖਰਕਾਰ ਕਿਵੇਂ ਕਾਂਗਰਸ ਜਿੱਤੇਗੀ ਜਦ ਪਹਿਲਾਂ ਆਪਸ 'ਚ ਤਾਂ ਇੱਕ ਨਹੀਂ ਹੋਏ?
ਅਸੀਂ ਬਿਲਕੁਲ, ਤੁਸੀਂ 15-20 ਮਿੰਟ, ਅੱਧਾ ਘੰਟਾ ਹੋਰ ਉਡੀਕੋ, ਲਿਸਟ ਆ ਰਹੀ ਹੈ। ਜਿਹੜਾ ਕੋਈ ਰੁੱਸੇਗਾ ਅਸੀਂ ਉਹਨੂੰ ਮਿਲਾ ਲਾਂਗੇ। ਤੁਸੀਂ ਬਹੁਤੀ ਚਿੰਤਾ ਨਾ ਕਰੋ। ਇਸ ਵਾਰ ਦੀ ਜਿਹੜੀ ਰਣਨੀਤੀ ਆ ਉਹ ਬੜੀ ਸਟ੍ਰੈਟਜੀਕਲ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਚੱਲ ਰਹੀ ਹੈ ਔਰ ਜਲੰਧਰ ਤੋਂ ਜਿਹੜਾ ਮਰਜ਼ੀ ਕੋਈ ਉਮੀਦਵਾਰ ਹੋਵੇ ਕਾਂਗਰਸ ਪਾਰਟੀ ਜਿੱਤੇਗੀ। ਤੁਹਾਡੇ ਚੈਨਲ ਦੇ ਉੱਤੇ ਆ ਕੇ ਕਹਿਣਾ ਆ, ਨਹੀਂ ਤਾਂ ਤੁਹਾਡੇ ਚੈਨਲ ਦੇ ਉੱਤੇ ਆ ਕੇ ਮਾਫੀ ਮੰਗ।
ਜੀ ਤੇ ਕੋਟਲੀ ਸਾਹਿਬ, ਹੁਣੇ ਹੁਣੇ ਤੁਸੀਂ ਇੱਕ ਗੱਲ ਕਹੀ ਹੈ ਕਿ ਅੱਜ ਹੀ ਲਿਸਟ ਆ ਰਹੀ ਹੈ, ਕਿ ਇਹ ਗੱਲ ਪੱਕੀ ਹੈ? ਅਸੀਂ ਇਸ ਨੂੰ ਲੋਕਾਂ ਨੂੰ ਹੁਣ ਪੱਕੀ ਸਮਝੀਏ ਗੱਲ ਕਿ ਅੱਜ ਹੀ ਕਾਂਗਰਸ ਆਪਣੇ ਸਾਰੇ ਉਮੀਦਵਾਰ ਐਲਾਨ ਕਰ ਦੇਗੀ, ਇਹ ਅੱਜ ਐਲਾਨ ਹੋਣ ਵਾਲਾ ਹੈ?
ਮੈਂ ਤਾਂ ਕਹਿ ਰਿਹਾ ਮੈਂ ਤਾਂ ਪਾਰਟੀ ਦਾ ਸਪੈਸ਼ਲ ਸਪੋਕਸਪਰਸਨ ਆ ਔਰ ਪੰਜਾਬ ਦਾ ਵਿਧਾਇਕ ਆ ਔਰ ਜ਼ਿੰਮੇਵਾਰ ਆਗੂ ਆ।
ਜੀ
ਮੈਂ ਤਾਂ ਇਸੇ ਕਰਕੇ ਹੀ ਤੁਹਾਡੇ ਚੈਨਲ ਦੇ ਉੱਤੇ ਬੜੇ ਦਾਅਵੇ ਦੇ ਨਾਲ ਕਹਿ ਰਿਹਾ, ਨਹੀਂ ਤਾਂ ਮੈਨੂੰ ਅੱਧੇ ਘੰਟੇ ਬਾਅਦ ਫੇਰ ਪੁੱਛ ਲਿਓ ਵੀ ਲਓ ਜੀ ਤੁਹਾਡੀ ਗੱਲ ਤਾਂ ਸੱਚੀ ਨਹੀਂ ਨਿਕਲੀ। ਸੋ ਇਸ ਕਰਕੇ ਕਾਂਗਰਸ ਪਾਰਟੀ ਜਲੰਧਰ ਤੋਂ ਜਿੱਤੇਗੀ, ਬਹੁਤੀ ਚਿੰਤਾ ਕਰਨ ਦੀ ਲੋੜ ਨਹੀਂ ਲੋਕਾਂ ਨੂੰ। ਮੇਰੇ ਖਿਆਲ ਦੇ ਅੰਦਰ ਇਸ ਵੇਲੇ ਕਾਂਗਰਸ ਪਾਰਟੀ ਹੀ ਪੰਜਾਬ ਨੂੰ ਚੰਗੀ ਸਿਹਤ ਤੇ ਚੰਗਾ ਪ੍ਰਸ਼ਾਸਨ ਜਿਹੜਾ ਉਹ ਦੇ ਸਕਦੀ।
ਜੀ ਕੋਟਲੀ ਸਾਹਿਬ, ਤੁਸੀਂ ਅੱਧੇ ਘੰਟੇ ਦੀ ਗੱਲ ਕੀਤੀ ਹੈ, ਤਾਂ ਜਿਵੇਂ ਹੀ ਜਲੰਧਰ ਦਾ ਸੀਟ ਦਾ ਅਨਾਉਂਸ ਹੁੰਦਾ ਕਿ ਆਖਰਕਾਰ ਕੌਣ ਉੱਥੋਂ ਚੋਣ ਲੜ ਰਿਹਾ, ਅਸੀਂ ਤੁਹਾਨੂੰ ਮੁੜ ਜੋੜਾਂਗੇ, ਤਾਂ ਜੁੜਿਓ ਜ਼ਰੂਰ। ਫਿਲਹਾਲ ਦੇ ਲਈ ਜਾਣਕਾਰੀ ਲਈ ਧੰਨਵਾਦ। ਇਹ ਸੀ ਸਾਡੇ ਨਾਲ ਜੁੜੇ ਹੋਏ ਸੁਖਵਿੰਦਰ ਸਿੰਘ ਕੋਟਲੀ, ਜੋ ਕਿ ਐਮਐਲਏ ਨੇ ਆਦਮਪੁਰ ਦੇ, ਕਾਂਗਰਸ ਤੋਂ ਵਿਧਾਇਕ ਸਾਹਿਬ ਸੀ। ਹਾਲਾਂਕਿ ਉਹਨਾਂ ਤੋਂ ਜ਼ਿਆਦਾ ਅਸੀਂ ਪੁੱਛਿਆ ਕਿ ਆਖਰਕਾਰ ਹੋਰ ਪਾਰਟੀਆਂ ਵਿੱਚ ਜਾਣ ਨੂੰ ਲੈ ਕੇ ਮੌਜੂਦਾ ਸਮੇਂ ਦੇ ਵਿੱਚ ਜੋ ਆਗੂ ਨੂੰ ਕਿਵੇਂ ਦੇਖਦੇ ਹੋ, ਤਾਂ ਇੱਕ ਸ਼ਬਦ ਦਾ ਇਸਤੇਮਾਲ ਜ਼ਰੂਰ ਕੀਤਾ ਹੈ ਕਿ ਆਖਰਕਾਰ ਗੱਦਾਰੀ ਦੀ ਤਰ੍ਹਾਂ ਹੈ ਇਹ ਆਪਣੀ ਪਾਰਟੀ ਦੇ ਨਾਲ। ਹਾਲਾਂਕਿ ਪਾਰਟੀ ਦੇ ਹੀ ਕਈ ਆਗੂ ਪਹਿਲਾਂ ਹੀ ਛੱਡ ਕੇ ਜਾ ਚੁੱਕੇ ਨੇ, ਜਿਸ ਦੇ ਵਿੱਚ ਜੇਕਰ ਪਹਿਲਾ ਨਾਮ ਦੇਖੀਏ ਤਾਂ ਰਾਜਕੁਮਾਰ ਚੱਬੇਵਾਲ ਵੀ ਪਹਿਲਾਂ ਜਾ ਚੁੱਕੇ ਨੇ ਤੇ ਹੁਣ ਅਕਾਲੀ ਦਲ ਦੇ ਵਿੱਚੋਂ ਤਾਜ਼ਾ ਨਾਮ ਸਾਹਮਣੇ ਆਇਆ ਹੈ ਪਵਨ ਕੁਮਾਰ ਟੀਨੂੰ, ਜੋ ਕਿ ਛੱਡ ਕੇ ਅਕਾਲੀ ਦਲ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਹਾਲਾਂਕਿ ਉਹਨਾਂ ਨੇ ਇੱਕ ਵੱਡਾ ਐਲਾਨ ਜ਼ਰੂਰ ਕੀਤਾ, ਸੁਖਵਿੰਦਰ ਕੋਟਲੀ ਜਿਨ੍ਹਾਂ ਨਾਲ ਕਿ ਹੁਣੇ ਗੱਲ ਕਰ ਰਹੇ ਸੀ, ਅੱਜ ਕਾਂਗਰਸ ਉਮੀਦਵਾਰਾਂ ਦਾ ਐਲਾਨ ਕਰਨ ਵਾਲੀ ਹੈ। ਸਮਾਂ ਵੀ ਦਿੱਤਾ ਹੈ ਕਿ ਮੈਂ ਪਾਰਟੀ ਦਾ ਸਪੋਕਸਪਰਸਨ ਹਾਂ, ਅੱਧੇ ਘੰਟੇ ਦੇ ਵਿੱਚ ਨਾਮ ਦਾ ਐਲਾਨ ਹੋਣ ਵਾਲਾ। ਹਾਲਾਂਕਿ ਸਮਾਂ ਥੋੜਾ ਅੱਗੇ ਪਿੱਛੇ ਹੋ ਸਕਦਾ, ਪਰ ਇੰਨਾ ਕੁ ਜ਼ਰੂਰ ਉਹਨਾਂ ਨੇ ਸਾਫ਼ ਕੀਤਾ ਕਿ ਅੱਜ ਐਲਾਨ ਹੋ ਸਕਦਾ ਕਾਂਗਰਸ ਦੀ ਲਿਸਟ ਦਾ, ਜਿਸ ਤੋਂ ਬਾਅਦ ਪਤਾ ਲੱਗੇਗਾ ਕਿ ਆਖਰਕਾਰ ਕੌਣ ਜਿੱਤ ਸਕਦਾ ਹੈ। ਸਾਡੇ ਸਹਿਯੋਗੀ ਪ੍ਰਿਯੰਕਾ ਸਾਡੇ ਨਾਲ ਲਗਾਤਾਰ ਜੁੜੇ ਹੋਏ ਨੇ। ਪ੍ਰਿਯੰਕਾ, ਸੁਖਵਿੰਦਰ ਕੋਟਲੀ ਲਗਾਤਾਰ ਅਸੀਂ ਗੱਲ ਕਰ ਰਹੇ ਸੀ, ਦਾਅਵਾ ਕਰਕੇ ਗਏ ਨੇ ਕਿ ਅੱਜ ਹੀ ਕਾਂਗਰਸ ਦੀ ਲਿਸਟ ਆਉਣ ਵਾਲੀ ਹੈ। ਲਿਸਟ ਆਉਣ ਤੋਂ ਬਾਅਦ ਕੀ ਲੱਗਦਾ ਕਿਸ ਤਰੀਕੇ ਦਾ ਸਿਆਸੀ ਘਮਾਸਾਨ ਹੋਣ ਵਾਲਾ, ਕਿਉਂਕਿ ਭਾਵੇਂ ਪਟਿਆਲਾ ਦੀ ਸੀਟ ਹੋਵੇ, ਜਲੰਧਰ ਦੀ ਸੀਟ ਹੋਵੇ, ਦਾਅਵੇਦਾਰੀਆਂ ਤਾਂ ਬਹੁਤ ਨੇ, ਪਰ ਉਮੀਦਵਾਰ ਕੌਣ ਹੈ ਸਵਾਲ ਬਣਿਆ ਹੋਇਆ।
ਦੇਖੋ, ਇਹ ਤਾਂ ਸਵਾਲ ਇਕੱਲੇ ਪੰਜਾਬ ਦੇ ਲੋਕ ਹੀ ਨਹੀਂ, ਉਹਨਾਂ ਦੀ ਨਜ਼ਰਾਂ ਹੀ ਨਹੀਂ, ਬਲਕਿ ਬਾਕੀ ਜਿਹੜੀ ਸੱਤਾ ਧਿਰ ਹੋਵੇ ਚਾਹੇ ਹੋਰ ਵਿਰੋਧੀ ਧਿਰ ਹੋਣ, ਉਹਨਾਂ ਦੀ ਨਜ਼ਰ ਵੀ ਬਣੀ ਹੋਈ ਸੀ ਕਿ ਆਖਿਰ ਉਹਨਾਂ ਦੇ ਸਾਹਮਣੇ ਕੈਂਡੀਡੇਟ ਕੌਣ ਹੋ ਸਕਦਾ। ਕਿਉਂਕਿ ਫਿਲਹਾਲ ਹੁਣ ਤੱਕ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਜਿਹੜੇ ਨੇ ਆਪਣੇ 9 ਉਮੀਦਵਾਰ ਐਲਾਨੇ ਜਾ ਚੁੱਕੇ ਨੇ। ਉਸ ਤੋਂ ਬਾਅਦ ਬੀਜੇਪੀ ਵੱਲੋਂ ਤੇ ਫਿਰ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਵੀ ਪਹਿਲੀ ਲਿਸਟ ਜਾਰੀ ਕਰ ਦਿੱਤੀ ਸੀ। ਤਾਂ ਅਜਿਹੇ ਦੇ ਵਿੱਚ ਕਿਉਂਕਿ ਮੰਥਨ ਹੋ ਰਿਹਾ ਸੀ, ਕਾਂਗਰਸ ਦੇ ਲਈ ਵੀ ਇਹ ਵੱਡੀ ਚੁਣੌਤੀ ਸੀ ਕਿ ਆਖਿਰ ਚਿਹਰੇ ਲੱਭੇ ਜਾਣ ਜਿਹੜੇ ਕਿ ਹੋਰ ਪਾਰਟੀਆਂ ਦੇ ਚਿਹਰਿਆਂ ਦਾ ਮੁਕਾਬਲਾ ਕਰ ਸਕਣ। ਲੇਕਿਨ ਇੱਥੇ ਮੁਕਾਬਲਾ ਆਖਿਰ ਪੰਜਾਬ ਦੇ ਲੋਕ ਕਿਸ ਦੇ ਨਾਲ ਦੇਖਣ, ਕਿਉਂਕਿ ਕਾਂਗਰਸ ਦੇ ਜਿਹੜੇ ਚਿਹਰੇ ਨੇ ਉਹ ਬੀਜੇਪੀ 'ਚ ਜਾ ਰਹੇ ਨੇ, ਆਮ ਆਦਮੀ ਪਾਰਟੀ ਦੇ ਚਿਹਰੇ ਬੀਜੇਪੀ 'ਚ ਜਾ ਰਹੇ ਨੇ, ਜਾਂ ਫਿਰ ਕਾਂਗਰਸ ਦੇ ਆਮ ਆਦਮੀ ਪਾਰਟੀ ਵਿੱਚ ਜਾ ਰਹੇ ਨੇ। ਇਹ ਤਾਂ ਉਥਲ
ਜੀ ਜੇ ਇਹ 'ਚ ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾ ਰਿਹਾ ਜਿੱਥੇ ਕਿ ਸੀਐਮ ਮਾਨ ਨਜ਼ਰ ਆ ਰਹੇ ਨੇ, ਉਸ ਤੋਂ ਬਾਅਦ ਸੰਬੋਧਨ ਕਰ ਰਹੇ ਨੇ ਪਵਨ ਕੁਮਾਰ ਟੀਨੂ। ਕੀ ਕੁਝ ਕਹਿ ਰਹੇ ਨੇ ਤੁਹਾਨੂੰ ਜ਼ਰੂਰ ਉਹ ਵੀ ਸੁਣਾਵਾਂਗੇ ਜਲਦੀ ਹੀ। ਜਿੱਥੇ ਅੱਜ ਜੁਆਇਨ ਕੀਤਾ ਆਮ ਆਦਮੀ ਪਾਰਟੀ ਨੂੰ, ਦਲ ਬਦਲੀਆਂ ਦੇ ਦੌਰ ਦੇ ਵਿੱਚ ਹੁਣ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਗਏ ਨੇ ਪਵਨ ਕੁਮਾਰ ਟੀਨੂ। ਸੀਐਮ ਮਾਨ ਨੇ ਖੁਦ ਜੁਆਇਨਿੰਗ ਕਰਾਈ ਹੈ ਚੰਡੀਗੜ੍ਹ ਦੇ ਵਿੱਚ, ਜਲੰਧਰ ਦੀ ਸੀਟ ਤੋਂ ਉਹਨਾਂ ਨੂੰ ਉਮੀਦਵਾਰ ਉਤਾਰਿਆ ਜਾ ਸਕਦਾ ਹੈ। ਪਵਨ ਕੁਮਾਰ ਟੀਨੂ ਜਦ ਹੁਣ ਪਾਰਟੀ 'ਚ ਸ਼ਾਮਲ ਹੋਏ ਨੇ, ਉਸ ਤੋਂ ਬਾਅਦ ਦੇ ਵਿੱਚ ਹੁਣ ਕੀ ਕੁਝ ਕਹਿਣਗੇ ਕਿ ਆਖਰਕਾਰ ਅਕਾਲੀ ਦਲ ਕਿਉਂ ਛੱਡਿਆ, ਉਹ ਵੀ ਜਲਦੀ ਹੀ ਗੱਲ ਸਾਹਮਣੇ ਆਉਣ ਵਾਲੀ ਆ। ਉੱਥੇ ਹੀ ਪ੍ਰਿਯੰਕਾ ਸਾਡੇ ਨਾਲ ਜੁੜੇ ਹੋਏ ਨੇ, ਪ੍ਰਿਯੰਕਾ ਤੋਂ ਵੀ ਅੱਗੇ ਜਾਣਦੇ ਆ ਕਿ ਆਖਰਕਾਰ ਇਸ ਸਭ ਸਿਆਸੀ ਘਮਾਸਾਨ ਦੇ ਵਿਚਾਲੇ ਜਿੱਤੇਗਾ ਕੌਣ? 13-0 ਦਾ ਦਾਅਵਾ ਪ੍ਰਿਯੰਕਾ, ਕਿ 13-0 ਅਕਾਲੀ ਦਲ ਵੀ ਕਹਿ ਰਿਹਾ ਅਸੀਂ ਵੀ ਜਿੱਤਾਂਗੇ, 13-0 ਦੇ ਨਾਲ ਹੀ ਦਾਅਵਾ ਕਾਂਗਰਸ ਦਾ ਵੀ ਹੈ, ਸੇਮ ਦਾਅਵਾ ਆਮ ਆਦਮੀ ਪਾਰਟੀ ਦਾ ਵੀ ਹੈ ਤੇ ਅਜਿਹਾ ਹੀ ਕੁਝ ਬੀਜੇਪੀ ਵੀ ਕਹਿ ਰਹੀ ਹੈ। ਕੀ ਲੱਗਦਾ ਹੈ ਕਿ ਕਿਸ ਦੇ ਵੱਲ ਇਸ ਵਾਰ ਹਵਾ ਤੇਜ਼ ਹੈ, ਕੌਣ ਜਿੱਤ ਦੇ ਵੱਲ ਨਜ਼ਦੀਕ ਦਿਖਾਈ ਦੇ ਰਿਹਾ?
ਦੇਖੋ ਹਰਪ੍ਰੀਤ, ਇਸ ਵਾਰ ਦੇ ਸਮੀਕਰਨ ਬਹੁਤ ਜ਼ਿਆਦਾ ਉਲਝੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਉਸ ਤੋਂ ਪਹਿਲਾਂ ਜਦੋਂ ਵੀ ਚਾਹੇ ਸਿਆਸੀ ਮਾਹਿਰਾਂ ਦੀ ਗੱਲ ਕਰ ਲਈਏ, ਜਦੋਂ ਵੀ ਸਰਵੇਖਣ ਹੁੰਦੇ ਸੀ, ਜਦੋਂ ਵੀ ਕਿਸੇ ਤਰ੍ਹਾਂ ਦਾ ਪੋਲੀਟੀਕਲ ਐਨਾਲਿਸਿਸ ਹੁੰਦਾ ਸੀ, ਤਾਂ ਫਿਰ ਚਿਹਰਿਆਂ ਦੇ ਉੱਤੇ ਹੁੰਦਾ ਸੀ ਜਾਂ ਫਿਰ ਪਾਰਟੀ ਦੇ ਉੱਤੇ ਹੁੰਦਾ ਸੀ, ਜਾਂ ਵੋਟ ਪਾਰਟੀ ਦੀ ਹੁੰਦੀ ਸੀ, ਪਾਰਟੀ ਕੇਡਰ ਹੁੰਦਾ ਸੀ, ਜਾਂ ਫਿਰ ਕਿਸੇ ਚਿਹਰੇ ਦਾ ਆਪਣੇ ਇਲਾਕੇ ਦੇ ਵਿੱਚ ਇੱਕ ਚੰਗਾ ਰਸੂਖ ਹੁੰਦਾ ਸੀ। ਲੇਕਿਨ ਇਸ ਵਾਰ ਜਿਹੜੀ ਹੈ ਬਿਲਕੁਲ ਸਮੀਕਰਨ ਵੱਖਰੇ ਨੇ, ਕਿਉਂਕਿ ਜਿਹੜੇ ਵੱਡੇ ਚਿਹਰੇ ਨੇ ਉਹਨਾਂ ਦਾ ਆਪਣਾ ਹੀ ਉਥਲ ਪੁਥਲ ਬਾਕੀ ਜਿਹੜੇ ਚਾਹੇ ਸੱਤਾ ਧਿਰ ਹੋਵੇ ਚਾਹੇ ਵਿਰੋਧੀ ਧਿਰ ਹੋਵੇ ਉਹਨਾਂ ਦੇ ਵਿੱਚ ਹੀ ਹੋ ਚੁੱਕਾ ਹੈ। ਮੌਜੂਦਾ ਵਿਧਾਇਕ ਤੇ ਐਮਪੀ ਹੋਰ ਪਾਰਟੀਆਂ ਵਿੱਚ ਜਾ ਰਹੇ ਨੇ, ਜਾਂ ਫਿਰ ਵਿਰੋਧੀ ਧਿਰ ਦੀ ਗੱਲ ਕਰ ਲਈਏ, ਵਿਰੋਧੀ ਧਿਰ ਦੇ ਵੱਡੇ ਚਿਹਰੇ, ਚਾਹੇ ਉਹ ਮੌਜੂਦਾ ਐਮਪੀ ਹੋਣ ਚਾਹੇ ਉਹ ਮੁੱਖ ਮੰਤਰੀ ਦੇ ਪਰਿਵਾਰਾਂ ਦੇ ਚਿਹਰੇ ਹੋਣ, ਉਹ ਜਿਹੜੇ ਨੇ ਮੌਜੂਦਾ ਸੱਤਾ ਧਿਰ ਦੇ ਵਿੱਚ ਜਾ ਰਹੇ ਨੇ ਜਾਂ ਫਿਰ ਉਹ ਕੇਂਦਰ ਦੀ ਧਿਰ ਦੇ ਵਿੱਚ ਜਾ ਰਹੇ ਨੇ। ਸੋ ਅਜੇ ਇਹਦੇ ਵਿੱਚ ਇਹ ਕਹਿਣਾ ਬਹੁਤ ਮੁਸ਼ਕਿਲ ਹੋ ਗਿਆ ਕਿ ਆਖਿਰ ਚਿਹਰਾ ਕੌਣ ਵੱਡਾ ਜਾਂ ਫਿਰ ਪਾਰਟੀ ਕੌਣ ਵੱਡੀ ਹੈ। ਲੇਕਿਨ ਹਾਂ, ਇੱਥੇ ਇੰਨਾ ਜ਼ਰੂਰ ਕਹਿ ਸਕਦੇ ਕਿ ਪੰਜਾਬ ਦੇ ਲੋਕ ਜ਼ਰੂਰ ਕਿਤੇ ਨਾ ਕਿਤੇ ਕਨਫਿਊਜ਼ ਹੋਣਗੇ ਜਾਂ ਫਿਰ ਇਹ ਸੋਚ ਰਹੇ ਹੋਣਗੇ ਕਿ ਆਖਿਰ ਕੀ ਸੋਚ ਕੇ ਵੋਟ ਪਾਈਏ। ਵਿਧਾਨ ਸਭਾ ਚੋਣਾਂ ਦੇ ਵਿੱਚ ਤਾਂ ਫਿਰ ਜੇ ਦੇਖਿਆ ਜਾਵੇ ਤਾਂ ਫਿਰ ਜਿੰਨੀਆਂ ਵੀ ਰਿਵਾਇਤੀ ਪਾਰਟੀਆਂ ਸੀ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ।
ਪ੍ਰਿਯੰਕਾ, ਜਾਣਕਾਰੀ ਲਈ ਧੰਨਵਾਦ। ਜਿੱਥੇ ਕਿ ਜ਼ਰੂਰ ਇੱਥੇ ਹੁਣ ਸਿਆਸੀ ਤਾਂ ਕਾਫੀ ਸਾਰੀਆਂ ਗੱਲਾਂ ਚੱਲ ਹੀ ਰਹੀਆਂ ਨੇ, ਸਿਆਸੀ ਗਲਿਆਰੇ ਜ਼ਰੂਰ ਗਰਮ ਨੇ ਕਿ ਆਖਰਕਾਰ ਜਿੱਤੇਗਾ ਕੌਣ, ਦਾਅਵੇਦਾਰੀਆਂ ਬਹੁਤ।